ਜੱਸ ਮੈਨੂੰ ਵੀ 25 ਸਾਲ ਹੋ ਗਏ ਨੇ ਬਣਾਉਂਦੇ ਨੂੰ ਬਾਕੀ ਸਾਡੇ ਦਾਦੇ ਪੜਦਾਦੇ ਵੀ ਇਹੋ ਕੰਮ ਕਰਦੇ ਸੀ ਬਾਕੀ ਜਿਵੇਂ ਫੈਂਸੀ ਚ ਆ ਜਾਂਦੀ ਸਕੰਦਰਪੋਰਸ ਸੈੱਟ ਹੋ ਗਿਆ ਜਾਂ ਕੋਈ ਕਾਰਵਿੰਗ ਵਾਲੇ ਸੈੱਟ ਹੋ ਗਏ ਜਾਂ ਕੋਈ ਐਦਾਂ ਪੁਰਤਕਾਲ ਸੈੱਟ ਹੋ ਗਏ ਇਹ ਸਾਡੇ ਹੈਂਡਮੇਡ ਸੈੱਟ ਹੈਗੇ ਨੇ ਇਹ ਹੋਰ ਕੋਈ ਨਹੀਂ ਬਣਾਉਂਦਾ ਇਹ ਸਿਰਫ ਆਪਾਂ ਹੀ ਬਣਾਉਂਦੇ ਜਿਵੇਂ ਪੁਰਤਕਾਲੀ ਹੁੰਦੇ ਨਾ ਇਹਦੇ ਫੇਸ ਪੁਰਤਕਾਲ ਸੈਟ ਕਹਿੰਦੇ ਇਹਨੂੰ ਇਹ ਉਦਾਂ ਦੀ ਮਤਲਬ ਉਧਰ ਦੀ ਸੈਨਾ ਦੇ ਜਿਵੇਂ ਚਿਹਰੇ ਹੁੰਦੇ ਆ ਲੰਮੇ ਮੂੰਹ ਲੰਮੀਆਂ ਦਾੜੀਆਂ ਹਾਲੀਵੁੱਡ ਫਿਲਮਾਂ ਹਾਲੀਵੁੱਡ ਆ ਬਹੁਤ ਉਹੋ ਹੀ ਉਹੋ ਹੀ ਪਰਲਾਵਾ ਪਾਇਆ ਇਹਨਾਂ ਨੂੰ ਡਿਜ਼ਾਈਨ ਕਾਫੀ ਹੈ ਨਾ ਕੋਈ ਐਨੀਮਲ ਸੈਟ ਆ ਗਿਆ ਜਿਵੇਂ ਇੱਕ ਬੰਨੇ ਬੱਬਰ ਸ਼ੇਰ ਦੀ ਸੈਨਾ ਇੱਕ ਬੰਨੇ ਚੀਜ਼ਾਂ ਦੀ ਸੈਨਾ ਜਿਵੇਂ ਇੱਕ ਬੰਨੇ RAM ਇੱਕ ਬੰਨੇ RAMAN ਦੀ ਸੈਨਾ ਹੋਗੀ ਉਹ ਸੈਟ ਵੀ ਚੱਲਦੇ ਨੇ ਅੱਜ ਇਹ ਗੋਰਿਆਂ ਨੇ ਸਾਡਾ ਕੰਮ ਚ ਲਾਇਆ ਹੈ ਇਹ ਗੋਰੇ ਨਾ ਹੁੰਦੇ ਤੇ ਚੈਸ ਵਿਕਦੀ ਨਾ ਹੁੰਦੀ ਇਹ ਅੱਜ ਕੱਲ ਕੀ ਕਰਦੇ ਨੇ ਵੀ ਛੋਟ ਮੋਬਾਈਲ ਛੋਟੇ ਹੁੰਦੇ ਆ ਫੜ ਲੈਂਦੇ ਨੇ ਤੇ ਐਨਾਂ ਦਾ ਨਾਲ ਹੀ ਲੱਗ ਜਾਂਦੀਆਂ ਨਿਗਾਹ ਖਰਾਬ ਕਰਦੇ ਨੇ ਕੁਝ ਮੋਬਾਈਲ ਦੇ ਵਿੱਚ ਲੱਗੇ ਰਹਿੰਦੇ ਨੇ ਜੇ ਮੋਬਾਈਲ ਫੜ ਲੀਏ ਤੇ ਨਾਲ ਹੀ ਮਤਲਬ ਸਿਆਪਾ ਬਾਸ ਨੇ ਘਰ ਵੀ ਮੋਬਾਈਲ ਕੋ ਖੋ ਲਿਆ ਆੜਵੜੀ ਨਸਲ ਹੁੰਦੀ ਏ ਕਿ ਘੋੜੇ ਦੀ ਉਹਦਾ ਫੇਸ ਇਦਾਂ ਹੀ ਆ ਕੰਨ ਵਗੈਰਾ ਇਦਾਂ ਹੀ ਬੰਦੇ ਨੇ ਇਹ ਮਤਲਬ ਜਿਵੇਂ ਇਹ ਘੋੜੇ ਘਾੜੀਆਂ ਜਿੰਨੀਆਂ ਨੇ ਰੱਖੀਆਂ ਨੇ ਉਹਨਾਂ ਨੇ ਇਹ ਇਹ ਘੋੜੇ ਦੇ ਸ਼ਕੀਨ ਮਤਲਬ ਉਹਨਾਂ ਰੱਖੇ ਹੁੰਦੇ ਨੇ ਤਾਂ ਹਮਿੰਟ ਜੀ ਕਰਦੇ ਨੇ ਮਸ਼ੀਨ ਨੇ 1 ਮਿੰਟ ਜੀ ਕਰ ਦਣਾ ਪਰ ਜੋ ਚੀਜ਼ ਹੱਥ ਨਾਲ ਬਣ ਜਣੀ ਨਾ ਉਹ ਮਸ਼ੀਨ ਨਾਲ ਨਹੀਂ ਬਣ ਸਕਦੀ ਤੇ ਜਿੱਕ ਤਰੀਕੇ ਨਾਲ ਜਿਹੜੀ ਬਰੀਕੀ ਨਾਲ ਕਲਾਕਾਰੀ ਕੀਤੀ ਜਾ ਰਹੀ ਹੈ ਇਹ ਹੱਥੀ ਜਿਹੜੀ ਫਿਨਿਸ਼ਿੰਗ ਕਰਦੇ ਨੇ ਇਸ ਚੀਜ਼ ਦੀ ਸੋ ਤੁਹਾਨੂੰ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਤਦੋਂ ਜਦ ਲਈਤਾ ਇਹ ਮਸ਼ੀਨਾ ਤਿਆਰ ਕੀਤਾ ਜਾਵੇ ਬਾਹਰੋਂ ਕਿ ਮਸ਼ੀਨ ਲਈ ਆਈ ਜਿਹੜੀ ਆਪੇ ਕੱਟ ਵੱਧ ਕਰਕੇ ਪੀਸ ਤਿਆਰ ਕਰਦੀ ਆ। ਭਾਈ ਜੇ ਮਸ਼ੀਨਾ ਇਹੀ ਹੋਣੀਆਂ ਹੁੰਦੀਆਂ ਤੇ ਫੋਰਨਰ ਇੱਥੇ ਕਿਉਂ ਹੁੰਦੇ? ਕਿਉਂਕਿ ਮਸ਼ੀਨਾ ਫੋਰਨ ਜਹਾੜੇ ਨਾਲੋਂ ਵੀ ਜ਼ਿਆਦਾ ਮਸ਼ੀਨਾ ਵਾਂ। ਬਟ ਉਹਨਾਂ ਨੂੰ ਚੈਸ ਸਾਰੀ ਉਮਰ ਸਰਦੀ ਪਸੰਦ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਜੋ ਚੀਜ਼ ਹੈਂਡਮੇਡ ਬਣ ਜਾਣੀ ਆ ਉੱਥੇ ਉਹ ਗੱਲਬਾਤ ਨਹੀਂ ਮਸ਼ੀਨਾ ਚਰਦੀ। ਸਿਟੀ ਹੈਡਲਾਈਨਸ ਦੇਖ ਰਹੇ ਸਾਡੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਇੱਕ ਸਮਾਂ ਹੁੰਦਾ ਸੀਗਾ ਜਦੋਂ ਰਾਜੇ ਮਹਾਰਾਜੇ ਇਹ ਆਪਣੇ ਸ਼ੌਂਕ ਪੂਰੇ ਕਰਨ ਲਈ ਚੈਸ ਖੇਡਿਆ ਕਰਦੇ ਸੀਗੇ ਇਸ ਚੈਸ ਦੇ ਵਿੱਚੋਂ ਉਹ ਜਿਹੜੀ جنگ ਦੀ ਫੀਲ ਲਿਆ ਕਰਦੇ ਸੀਗੇ ਲੇਕਿਨ ਹੁਣ ਇੱਕ ਸਮਾਂ ਹੋ ਗਿਆ ਆ ਗਿਆ ਕੱਦ ਵਿੱਚ ਜਿੰਨੇ ਜੀ ਨੇ ਉਹਨੇ ਫੋਨ ਹੋ ਗਏ ਨੇ ਸੇ ਇਹ ਸਾਰੀਆਂ ਗੇਮਾਂ ਫੋਨਾਂ ਦੇ ਵਿੱਚ ਆ ਗਈਆਂ ਨੇ ਹੁਣ ਕੋਈ ਇਹਨਾਂ ਨੂੰ ਜਿਹੜਾ ਹੱਥੀ ਖੇਡਣਾ ਪਸੰਦ ਨਹੀਂ ਕਰਦਾ ਸੋ ਇਹ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਮੁਲਤਪਤ ਹੁੰਦੀਆਂ ਜਾ ਰਹੀਆਂ ਨੇ ਅੱਗੇ ਸਕੂਲਾਂ ਦੇ ਵਿੱਚ ਵੀ ਇਹ ਗੇਮਾਂ ਹੋਇਆ ਕਰਦੀਆਂ ਸੀਗੀਆਂ ਇਹਨਾਂ ਦੇ ਵਿੱਚ ਵੀ ਕਲਾਕਾਰੀ ਕੀਤੀ ਜਾਂਦੀ ਸੀਗੀ ਲੇਕਿਨ ਹੁਣ ਇਹ ਚੀਜ਼ਾਂ ਜਿਹੜੀਆਂ ਸਾਡੀ ਤਰਤੀ ਦੇ ਉਪਰੋਂ ਗਾਇਬ ਹੁੰਦੀਆਂ ਨਜ਼ਰ ਆ ਰਹੀਆਂ ਨੇ ਲੇਕਿਨ ਅੱਜ ਤੁਹਾਨੂੰ ਲੈ ਕੇ ਆਏ ਕਿ ਅਜਿਹੀ ਜਗ੍ਹਾ ਤੇ ਜਿਹੜੀ ਹਮਸਰ ਦੇ ਵਿੱਚ ਸਥਿਤ ਹੈ ਤੇ ਜਿੱਥੇ ਸੁਚੈਸ ਦੇ ਨਾਲ ਬੜੀ ਬਰੀਕੀ ਨਾਲ ਕਲਾਕਾਰੀ ਕੀਤੀ ਜਾਂਦੀ ਹੈ ਤੇ ਜਿਹੜੀ ਕਲਾਕਾਰੀ ਹੈ ਇਸ ਦੇ ਗੋਰੇ ਵੀ دیਵਾਨੇ ਹਨ ਇਹ ਜਿਹੜੀ ਬਾਅਦਲੇ ਮੁਲਕਾਂ ਦੇ ਵਿੱਚ ਵਿਕਦੀ ਆ ਸੋ ਇਸ ਕਲਾਕਾਰੀ ਦੇ ਪਿੱਛੇ ਜਿਹੜੇ ਕਲਾਕਾਰ ਨੇ ਅੱਜ ਉਹਨਾਂ ਨਾਲ ਤੁਹਾਨੂੰ ਮਿਲਵਾ ਦਿੰਦੇ ਆ ਸੋ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ ਹਾਂਜੀ ਮੇਰਾ ਨਾਮ ਰੁਪਿੰਦਰ ਸਿੰਘ ਜੱਬਲ ਹੈ ਜੀ ਅੱਛਾ ਜੀ ਹਾਂਜੀ ਬਾਕੀ ਚੈਸ ਮੈਨੂੰ ਵੀ 25 ਸਾਲ ਹੋ ਗਏ ਨੇ ਬਣਾਉਂਦੇ ਨੂੰ ਬਾਕੀ ਸਾਡੇ ਦਾਦੇ ਪਰਦਾਦੇ ਵੀ ਇਹੋ ਕੰਮ ਕਰਦੇ ਸੀ ਤੇ 25 ਸਾਲ ਮੈਨੂੰ ਹੋ ਗਏ ਨੇ ਬਾਕੀ ਅੱਗੋਂ ਮੇਰਾ ਬੇਟਾ ਹੁਣ ਕਰੁੰਦਿਆ ਬਾਕੀ ਆਪਾਂ ਭਰਾ ਸੀ ਤਾਂ ਪਿਤਾ ਜੀ ਆਪਾਂ ਇਕੱਠੇ ਕੰਮ ਕਰਦੇ ਨੇ ਸਾਰਾ ਤੇ ਆਪਾਂ ਤਕਰੀਬਨ ਹੈਂਡ ਮੇਡ ਚੈਸ ਜ਼ਿਆਦਾ ਬਣਦੀ ਸਾਡੀ ਬਾਕੀ ਜਿਹੜੀ ਹੁੰਦੀ ਹੈ ਦੂਸਰੀ ਸੈਟ ਨਾਰਮਲ ਸੈਟ ਉਹ ਤੇ ਕਾਫੀ ਬਣਾਉਣ ਵਾਲੇ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੈਗੇ ਨੇ ਬਾਕੀ ਜਿਵੇਂ ਫੈਂਸੀ ਜਾ ਆ ਜੀ ਸਕੰਦਰਪੋਰਸ ਸੈੱਟ ਹੋ ਗਿਆ ਜਾਂ ਕੋਈ ਕਾਰਵਿੰਗ ਵਾਲੇ ਸੈੱਟ ਹੋ ਗਏ ਜਾਂ ਕੋਈ ਐਦਾਂ ਪੁਰਤਕਾਲ ਸੈੱਟ ਹੋ ਗਏ ਇਹ ਸਾਡੇ ਹੈਂਡ ਮੇਡ ਸੈੱਟ ਹੈਗੇ ਨੇ ਇਹ ਹੋਰ ਕੋਈ ਨਹੀਂ ਬਣਾਉਂਦਾ ਇਹ ਸਿਰਫ ਆਪਾਂ ਹੀ ਬਣਾਉਂਦੇ ਆ ਇਹ ਖਾਸ ਵੀ ਬੜੇ ਨਹੀਂ ਦੇਖਣ ਦੇ ਵਿੱਚ ਕਿਉਂਕਿ ਜਿਹੜੀ ਕਲਾਕਾਰੀ ਹੈ ਇਹ ਬੜੀ ਬਰੀਕੀ ਨਾਲ ਕੀਤੀ ਗਈ ਹੈ ਹਨ ਜਿਵੇਂ ਇਹ ਛੋਟੇ ਛੋਟੇ ਪੁਆਇੰਟ ਜਿਵੇਂ ਗ੍ਰੇਨਸ ਬਣਾਏ ਆ ਜਿਵੇਂ ਇਹ ਮਾਰਕਸ ਆ ਹੀ ਫਿਰ ਮਤਲਬ ਸਿੱਖਣਾ ਪੈਂਦਾ ਕਿ ਤੂੰ ਜਾਂ ਫਿਰ ਇਹ ਵਿੱਚ ਇਹ ਨਹੀਂ ਭਾਜੀ ਦੇਖੋ ਇਹਦੀ ਛਗਲ ਦੇਖੋ ਜਿਵੇਂ ਪੁਰਤਕਾਲੀਏ ਹੁੰਦੇ ਨਾ ਹਾਂ ਹਾਂ ਇਹਦੇ ਫੇਸ ਪੁਰਤਕਾਲ ਸੈਟ ਕਹਿੰਦੇ ਇਹਨੂੰ ਇਹ ਉਦਾਂ ਦੀ ਮਤਲਬ ਉਧਰ ਦੀ ਸੈਨਾ ਦੇ ਜਿਵੇਂ ਚਿਹਰੇ ਹੁੰਦੇ ਆ ਲੰਮੇ ਮੂੰਹ ਲੰਮੀਆਂ ਦਾੜੀਆਂ ਉਹ ਹੋਈ ਪੈ ਉਹੋ ਹੀ ਪੈ ਰਲਾਵਾ ਪਾਇਆ ਇਹਨਾਂ ਨੂੰ ਉਹੋ ਹੀ ਚੀਜ਼ ਬਣਾ ਕੇ ਉਹ ਮਤਲਬ ਜਿਵੇਂ ਰਾਣੀ ਵਜ਼ੀਰ ਹੈ ਉਹੋ ਹੀ ਚੀਜ਼ ਪਾ ਕੇ ਨਾ ਉਦਾਂ ਦਾ ਹੀ ਸੈਟ ਬਣਾਇਆ ਹੈ ਇਦੇ ਵਿੱਚ ਜੇ ਸਾਡੇ ਕੋ ਸਿਕੰਦਰਪੁਰਸ ਬਾਂਜੇ ਦੇ ਉਹਦੇ ਵਿੱਚ ਇੰਜੀ ਸਰਦਾਰ ਇੱਕ ਬੰਨੇ ਉਹ ਸੈੱਟ ਲੱਗਾ ਉਹ ਹਾਫ ਫਿਗਰ ਹੈ ਵੈਸੇ ਪਰ ਇਹਦੇ ਵਿੱਚ ਫੁੱਲ ਫਿਗਰ ਵੀ ਬੰਦਾ ਹੈ ਉਹਦੇ ਵਿੱਚ ਪੂਰਾ ਸੈੱਟ ਬੰਦਾ ਇਹਨੂੰ ਹਾਫ ਫਿਗਰ ਕਹਿੰਦੇ ਆ ਇਹ ਵੀ ਸਿਕੰਦਰਪੁਰਸ ਸੈੱਟ ਹੈ ਵੀ ਪੂਰਾ ਇਦਾਂ ਦਾ ਇਦਾਂ ਹੀ ਵੱਡੇ ਦਾ ਵੱਡਾ ਬਣ ਜਾਂਦਾ ਜੇ ਜਿੱਦਾਂ ਦੀ ਡਿਮਾਂਡ ਹੋਵੇ ਜਿੱਦਾਂ ਡਿਮਾਂਡ ਕਰਦੇ ਆ ਤੇ ਫਿਰ ਤੁਸੀਂ ਉਦਾਂ ਦੀ ਚੀਜ਼ ਤਿਆਰ ਕਰਕੇ ਹੁਬਹੂ ਦੇ ਦਿੰਦੇ ਹੋ ਇਹਦੇ ਵਿੱਚ ਡਿਜ਼ਾਈਨ ਕਾਫੀ ਹੈ ਨਾ ਕੋਈ ਐਨੀਮਲ ਸੈੱਟ ਆ ਗਿਆ ਜਿਵੇਂ ਇੱਕ ਬੰਨੇ ਬੱਬਰ ਸ਼ੇਰ ਦੀ ਸੈਨਾ ਇੱਕ ਬੰਨੇ ਚੀਜ਼ ਦੀ ਸੈਨਾ ਐਦਾ ਮਤਲਬ ਕੋਈ ਵੀ ਡਿਜ਼ਾਈਨ ਆਏ RAM ਰਾਵਣ ਆ ਜਾਂਦਾ ਹੈ ਸੈੱਟ ਮਤਲਬ ਕੋਈ ਵੀ ਲੈ ਲੋ ਜਿਵੇਂ ਇੱਕ ਬੰਨੇ RAM ਇੱਕ ਬੰਨੇ ਰਾਵਣ ਦੀ ਸੈਨਾ ਹੋ ਗਈ ਉਹ ਸੈੱਟ ਵੀ ਚੱਲਦੇ ਨੇ ਹੋਰ ਕਈ ਤਰ੍ਹਾਂ ਦੇ ਡਿਜ਼ਾਈਨ ਨੇ ਡਿਜ਼ਾਈਨ ਬਹੁਤ ਹੈ ਸਾਡੇ ਚੈਸਟ ਤੇ ਅੱਜ ਅੰਗਰੇਜ਼ ਦਵਾਨੇ ਹੋ ਗਏ ਸਾਡੀਆਂ ਖੇਡਾਂ ਦੇ ਨਾ ਤੇ ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ ਤੇ ਫਿਰ ਦੁੱਖ ਨਹੀਂ ਹੁੰਦਾ ਕਿਉਂਕਿ ਤੁਹਾਡੀ ਤੇ ਇੱਕ ਤਰ੍ਹਾਂ ਦੀ ਪੂਰਵਜਾਂ ਦੀਆਂ ਜਿਹੜੀਆਂ ਕਲਾਵਾਂ ਨੇ ਤੇ ਜਦੋਂ ਤੁਸੀਂ ਦੇਖਦੇ ਹੋ ਦਿਨ-ਦਿਨ ਇਹਨਾਂ ਦਾ ਜਿਹੜਾ ਪ੍ਰਚਾਰ ਹੈ ਜਿਹੜੇ ਲੋਕਾਂ ਦੇ ਵਿੱਚ ਪਿਆਰ ਘੜਦਾ ਫਿਰ ਦਿਲ ਦੁਖੀ ਹੁੰਦਾ ਪਾਜੀ ਇਹ ਗੋਰਿਆਂ ਨੇ ਹੀ ਸਾਡਾ ਕੰਮ ਚ ਲਾਇਆ ਹੈ ਇਹ ਗੋਰੇ ਨਾ ਹੁੰਦੇ ਤੇ ਚੈਸ ਵਿਕਦੀ ਨਾ ਹੁੰਦੀ ਅੱਛਾ ਜੀ ਇਹ ਬਾਹਰ ਫੋਰਨ ਦੇ ਵਿੱਚ ਗੋਰੇ ਹੀ ਕੰਮ ਚ ਲਾਉਂਦੇ ਨੇ ਤੇ ਸਾਰੀ ਚੈਸ ਐਕਸਪੋਰਟ ਹੀ ਹੁੰਦੀ ਹੈ ਤੇ ਜੇ ਆਪਾਂ ਅੰਮ੍ਰਿਤਸਰ ਲੈ ਕੇ ਚਲੀਏ ਵੀ ਸਾਡੇ ਇੱਥੇ ਕਾਲਜਾਂ ਦੇ ਵਿੱਚ ਕੁਝ ਨਹੀਂ ਇੱਥੇ ਕੋਲਜਾਂ 'ਚ ਲਾਉਣ ਬੱਚਿਆਂ ਨੂੰ ਇੰਟਰਸਟ ਵਧੇ ਫੇਰ ਹੀ ਅੱਗੋ ਬੱਚਿਆਂ ਉਹ ਇੱਕ ਥੋੜਾ ਜਿਹਾ ਉਹਨਾਂ ਦਾ ਸੁਧਰੇ ਮੋਬਾਈਲਾਂ 'ਚ ਉਹ ਇਧਰੋਂ ਉਧਰ ਹੋਣ ਤੇ ਕੋਈ ਕੰਮ ਕਰਨ ਸੁਆਦ ਦਾ ਅੱਜ ਮੋਬਾਈਲ ਵਰਤ ਵਰਤ ਕੇ ਅਸੀਂ ਦੇਖਦੇ ਹਾਂ ਨਿਆਣੇ ਹਸਪਤਾਲਾਂ ਵਿੱਚ ਜਿਹੜੇ ਦਾਖਲ ਨੇ ਦਿਮਾਗੀ ਤੌਰ ਤੇ ਕਈ ਆਪੇ ਸ਼ਿਕਾਰ ਹੋਏ ਪਏ ਆ ਫੋਨਾਂ ਦੇ ਹਨਾ ਉਹ ਜਿਹੜੇ ਨੈੱਟ ਵਰਤ ਵਰਤ ਕੇ ਉਹਨਾਂ ਨੇ ਆਪਣੇ ਦਿਮਾਗ ਜਿਹੜੇ ਕੋਖਲੇ ਕਰ ਲਿਆ ਤੇ ਅਜਿਹੀਆਂ ਗੇਮਾਂ ਹੁੰਦੀਆਂ ਸੀਗੀਆਂ ਜਦੋਂ ਸਾਡੇ ਦਿਮਾਗ ਚੱਲਦੇ ਸੀਗੇ ਮਾਵਾ ਆਪ ਕਹਿੰਦੀ ਹੁੰਦੀ ਸੀਗੀ ਕਦੋਂ ਬਾਗ ਜਾਓ ਉਹ ਖੇਡਾਂ ਖੇਡੋ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸੀਗੀਆਂ ਜਾਂ ਸਾਡੇ ਦੇਸ਼ ਦੀਆਂ ਜਿਹੜੀਆਂ ਖੇਡਾਂ ਸੀਗੀਆਂ ਉਹਨਾਂ ਵੱਲ ਅਸੀਂ ਧਿਆਨ ਨਹੀਂ ਦਿੰਦੇ ਅਸੀਂ ਫੋਨਾਂ ਦੇ ਵਿੱਚ ਚੱਲ ਗਏ ਆ ਤੇ ਫਿਰ ਜੇ ਇਹੋ ਜਿਹਾ ਮੈਨੂੰ ਲੱਗਦਾ ਤੁਸੀਂ ਕਲਾਕਾਰੀਆਂ ਕਦੋਂਗੇ ਤੇ ਬੱਚੇ ਜਿਵੇਂ ਅੱਜਕੱਲ ਕਾ ਕੰਝ ਜਾਂਦੇ ਆ ਤੇ ਜੇ ਫਿਰ ਉਹ ਚਾਹਣ ਕਿ ਅੰਕਲ ਕਾਰਟੂਨ ਦੇ ਵਿੱਚ ਸਾਨੂੰ ਗੇਮ ਬਣਾ ਕੇ ਦਿਓ ਬੱਚਿਆਂ ਦਾ ਇੰਟਰਸਟ ਬਣੇਗਾ ਤਾਂ ਤੁਸੀਂ ਤਿਆਰ ਕਰ ਦੂਗੇ ਉਹਦਾ ਦੀ ਚੀਜ਼ ਬਾਜੀ ਪਹਿਲੀ ਗੱਲ ਤੇ ਬੱਚੇ ਅੱਜਕੱਲ ਕੀ ਕਰਦੇ ਨੇ ਵੀ ਛੋਟ ਮੋਬਾਈਲ ਛੋਟੇ ਹੁੰਦੇ ਆ ਫੜ ਲੈਂਦੇ ਨੇ ਤੇ ਅੱਖਾਂ ਨਾਲ ਹੀ ਲੱਗ ਜਾਂਦੀਆਂ ਨੇ ਨਿਗਾਹ ਖਰਾਬ ਕਰਦੇ ਨੇ ਕੁਝ ਮੋਬਾਈਲ ਦੇ ਵਿੱਚ ਲੱਗੇ ਰਹਿੰਦੇ ਨੇ ਜੇ ਮੋਬਾਈਲ ਫੜ ਲੀਏ ਤੇ ਨਾਲ ਹੀ ਮਤਲਬ ਸਿਆਪਾ ਬਾਸ ਨੇ ਘਰ ਵੀ ਮੋਬਾਈਲ ਕੋ ਖੋਲਿਆ ਬਾਕੀ ਉਹੋ ਹੀ ਚੀਜ਼ਾਂ ਜੇ ਸਕੂਲਾਂ ਦੇ ਵਿੱਚ ਇਹ ਚੀਜ਼ਾਂ ਸਿਕਾਈਆਂ ਜਾਣ ਉੱਥੇ ਇੰਟਰਸਟ ਬੱਚੇ ਦਾ ਵਧੇ ਤੇ ਕਈ ਬੱਚੇ ਹੈਗੇ ਨੇ ਅਜੇ ਵੀ ਇਹੋ ਜਿਹੇ ਵੀ ਜਿਹੜੇ ਇਹੋ ਜੇ ਕੰਮ 'ਚ ਇੰਟਰਸਟ ਰੱਖਦੇ ਨੇ ਕਈ ਜਣੇ ਬੱਚੇ ਕਈ ਬਹੁਤ ਵਧੀਆ ਮਤਲਬ ਸਾਡੇ ਕੋਲ ਹੁੰਦੇ ਨੇ ਗਾਗ ਵੀ ਸਾਨੂੰ ਚੈਸ ਚਾਹੀਦੀ ਜੀ ਆਪਾਂ ਚੈਸ ਖੇਡਣ ਦੇ ਸ਼ੌਕੀਨ ਹੈਗੇ ਆ ਮੈਨੂੰ ਬਹੁਤ ਚੰਗਾ ਲੱਗਦਾ ਵੀ ਬੱਚੇ ਸਾਡੇ ਕੋਲ ਲੈ ਕੇ ਜਾਂਦੇ ਵੀ ਚੰਗੀ ਗੱਲ ਕਰਨਦੇ ਆ ਇੱਕ ਸ਼ਾਇਦ ਨੇ ਜ਼ਿਕਰ ਕੀਤਾ ਸੀਗਾ ਕਹਿੰਦਾ ਚੈਸਸ ਦੀ ਇੱਕ ਚੀਜ਼ ਬੜੀ ਵਧੀਆ ਲੱਗਦੀ ਹੈ ਕਿ ਜਿਹੜੇ ਵਿਰੋਧੀ ਨੇ ਉਹ ਵਿਰੋਧੀਆਂ ਨੂੰ ਮਾਰਦੇ ਆ ਇਹਦੇ ਵਿੱਚ ਕੋਈ ਆਪਸੀ ਪਰਵਾਹ ਵਾਲਾ ਬੰਦਾ ਇੱਕ ਦੂਜੇ ਨੂੰ ਨਹੀਂ ਮਾਰਦਾ ਕਿਉਂਕਿ ਅੱਜ ਸਮਾਜ ਦੇ ਵਿੱਚ ਅਜਿਹੇ ਹਾਲ ਹੋ ਗਏ ਆ ਕਿ ਆਪ ਸਿਪਾਹੀ ਜਾਦਾ ਖਤਮ ਹੋ ਰਿਆ ਜਿਹੜੇ ਭਰਾ ਭਦਾ ਦਾ ਵੈਰੀ ਹੋਇਆ ਲੇਕਿਨ ਇਸ ਗੇਮ ਦੇ ਵਿੱਚ ਜਦੋਂ ਅਸੀਂ ਖੇਡਦੇ ਆਂ ਤੇ ਇੱਕ ਜਿਹੜੀ ਫੌਜ ਹੈ ਦੂਜੀ ਫੌਜ ਤੇ ਵਾਰ ਕਰਦੀ ਆ ਸੋ ਉਹੀ ਤਸਵੀਰਾਂ ਅਜ ਬਣਾਈਆਂ ਗਈਆਂ ਨੇ ਉਹ ਚਾਹੇ ਪੁਲਤਗਾਨ ਨੇ ਚਾਹੇ ਉਹ ਜਿਹੜੀਆਂ ਪੰਜਾਬ ਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਉਸ ਤਰੀਕੇ ਦੀਆਂ ਤਸਵੀਰਾਂ ਵੀ ਬਣਾ ਦਿੰਨੇ ਰਾਜੇ ਮਹਾਰਾਜਿਆਂ ਦੀਆਂ ਸੋ ਇਹ ਜਿਹੜੇ ਘੋੜੇ ਤੁਸੀਂ ਤਿਆਰ ਕੀਤੇ ਆ ਇਹਨਾਂ ਦੇ ਵਿੱਚ ਮੈਨੂੰ ਦੱਸੋ ਬਈ ਨਾ ਇਹ ਜਿਹੜੇ ਕੰਨ ਨੇ ਇਹ ਬੜੇ ਦੇਖਣ ਦੇ ਵਿੱਚ ਲੱਗ ਜਿਹਾ ਲੱਗਦੇ ਨੇ ਇਹ ਕੋਈ ਖਾਸ ਕਿਤਾਈਆਂ ਇਹ ਕੋ ਤੁਹਾਡੀ ਫੈਕਟਰੀ ਦੀ ਕੋਈ ਸਪੈਸ਼ਲਟੀ ਹੈ ਵੀ ਇਹ ਸਪੈਸ਼ ਇੱਕ ਕੋੜੇ ਦੀ ਉਹਦਾ ਫੇਸ ਇਦਾਂ ਹੀ ਆ ਕੰਨ ਵਗੈਰਾ ਇਦਾਂ ਹੀ ਬੰਦੇ ਨੇ ਇਹ ਮਤਲਬ ਜਿਵੇਂ ਕੋੜੇ ਘਾੜੀਆਂ ਜਿੰਨੀਆਂ ਨੇ ਰੱਖੀਆਂ ਨੇ ਉਹਨਾਂ ਨੇ ਇਹ ਇਹ ਕੋੜੇ ਦੇ ਸ਼ਕੀਨ ਨੇ ਮਤਲਬ ਉਹਨਾਂ ਰੱਖੇ ਹੁੰਦੇ ਨੇ ਇਹ ਨਸਲ ਬਹੁਤ ਫੇਮਸ ਨਸਲ ਆ ਤੇ ਫਿਰ ਆਪਾਂ ਉਹਨਾਂ ਨੂੰ ਵੇਖ ਕੇ ਇਹੋ ਜੀਆਂ ਚੀਜ਼ਾਂ ਬਣਾਇਆ ਦੀਆਂ ਨੇ ਸਾਡੀਆਂ ਚਲੋ ਸੇਲ ਵੀ ਹੁੰਦੀਆਂ ਨੇ ਕਾਫੀ ਚੀਜ਼ਾਂ ਸੇਲ ਹੁੰਦੀਆਂ ਨੇ ਚੈਸ ਦੇ ਵਿੱਚ ਹੁੰਦਾ ਜਿਹੜੇ ਉਹ ਸਾਈਜ਼ ਹੁੰਦੇ ਨੇ ਨਾਰਮਲ ਜਿਵੇਂ ਤੁਹਾਨੂੰ ਦਿਖਾਏ ਹਨਾ ਜਿਵੇਂ ਇਹ ਸਾਡੇ ਸਾਈਜ਼ ਨਾਰਮਲ ਆ ਲੇਕਿਨ ਜਿਹੜੀ ਆ ਵੀ ਘੋੜੇ ਤੁਸੀਂ ਬਣਾਇਆ ਲੇਕਿਨ ਇਸ ਦਾ ਜਿਹੜਾ ਸਾਈਜ਼ ਹੈ ਇਹ ਇੰਨਾ ਵੱਡਾ ਬਣਾਇਆ ਫਿਰ ਇਹ ਚੈਸਲੀ ਤੇ ਇਸਤੇਮਾਲ ਨਹੀਂ ਹੁੰਦਾ ਹੋਏਗਾ ਇਹ ਕਿੱਥੇ ਕੰਮ ਹੁੰਦਾ ਹੈ ਇਹ ਭਾਜੀ ਇਹ ਨਾ ਜਿਵੇਂ ਮਤਲਬ ਕੋਠੀਆਂ ਦੇ ਵਿੱਚ ਕੋਠੀਆਂ ਦਾ ਪੋੜੀਆਂ ਦਾ ਜਿਹੜਾ ਪਿੱਲਰ ਹੁੰਦਾ ਪਹਿਲਾ ਉਹ ਪਿੱਲਰ ਦੇ ਉੱਤੇ ਲੱਗਦਾ ਹੈ ਉਹ ਸ਼ੌਂਕਣਾ ਕੋਈ ਡ੍ਰੈਂਗ ਰੂਮ ਚ ਰੱਖ ਲੈਂਦਾ ਕੋਈ ਪਿੱਲਰ ਦੇ ਉੱਤੇ ਲਵਾ ਲੈਂਦਾ ਤੇ ਬਾਕੀ ਆ ਜਿਹੜੇ ਛੋਟੇ ਆ ਇਹ ਕਾਰ ਡੈਸ਼ਬੋਰਡ ਤੇ ਲੱਗਦੇ ਨੇ ਇਹਦੇ ਵਿੱਚੋਂ ਥੋੜੇ ਵੱਡੇ ਵੀ ਬੰਦੇ ਨੇ 12 ਇੰਚੀ ਦੇ ਉਹ ਵੈਸੇ ਵੀ ਕੋਈ ਜਿਵੇਂ ਜੋੜੀ ਬਣਾ ਲੈਂਦਾ ਕੋਈ ਟ੍ਰੈਂਗ ਰੂਮ ਰੱਖ ਗੰਜਰ ਮਤਲਬ ਇਦਾਂ ਸ਼ੋਅ ਕੈਸ ਲਈ ਰੱਖਣ ਲਈ ਵੀ ਕਈ ਜਣੇ ਬਣਾ ਲੈਂਦੇ ਨੇ ਇਹ ਜਿਹੜੇ ਘੋੜੇ ਅਸੀਂ ਫਿਲਮਾਂ 'ਚ ਦੇਖਦੇ ਆ ਕੋਈ ਨਸਲੀ ਘੋੜੇ ਨਹੀਂ ਜਾਂ ਮਤਲਬ ਕੋਈ ਆਮ ਜਿਵੇਂ ਕੈਰੈਕਟਰ ਤੁਸੀਂ ਬਣਾਏ ਨਹੀਂ ਨਹੀਂ ਇਹ ਤਨ ਦੱਸਿਆ ਆ ਵੀ ਇਹ ਮਾਰਵੜੀ ਨਸਲ ਹੁੰਦੀ ਆ ਇਹ ਪੁਸ਼ਕਰ ਦੀ ਮਤਲਬ ਹੁੰਦੇ ਘੋੜਿਆਂ ਦੀ ਨਸਲ ਹੈ ਇਹ ਮਤਲਬ ਤਕਰੀਬਨ ਜਿਨ੍ਹਾਂ ਨੇ ਵੀ ਘੋੜੇ ਘਾੜੇ ਰੱਖੇ ਉਹਨਾਂ ਨੇ ਇਹੋ ਹੀ ਨਸਲ ਜ਼ਿਆਦਾ ਰੱਖੀ ਆ ਤੇ ਉਹ ਨੁਕਰੇ ਘੋੜੇ ਵੀ ਹੁੰਦੇ ਕਈ ਹੁੰਦੇ ਨੇ ਪਰ ਜਿਵੇਂ ਕੋਈ ਡਿਮਾਂਡ ਕਰੇ ਆਪਾਂ ਉਹੀ ਚੀਜ਼ ਬਣਾ ਦਿੰਦੀ ਆ ਸਮਾਂ ਕਿੰਨਾ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ ਤਿਆਰ ਕਰਨ ਦੇ ਵਿੱਚ ਕਿਉਂਕਿ ਆਮ ਚੈਸਤੇ ਚਲੋ ਅਸੀਂ ਦੇਖਦੇ ਹਾਂ ਅੱਜ ਕੱਲ ਫੈਕਟਰੀਆਂ ਦੇ ਵਿੱਚ ਬੰਨੀਆਂ ਸ਼ੁਰੂ ਹੋ ਗਈਆਂ ਮੈਗਨੇਟਿਕ ਚੈਸਾਂ ਦੀ ਜਿਹੜੀਆਂ ਅੱਜ ਕੱਲ ਅਸੀਂ ਵੱਡੇ ਵੱਡੇ ਜਿਹੜੇ 올림픽 ਗੇਮਸ ਹੁੰਦੀਆਂ ਨੇ ਏਸ਼ੀਆ ਦੇ ਵਿੱਚ ਹੁੰਦੀਆਂ ਨੇ ਜਾਂ ਵੱਡੇ ਅੰਤਰਰਾਸ਼ਟਰੀ ਪੱਧਰ ਤੇ ਗੇਮਾਂ ਹੁੰਦੀਆਂ ਉਹਨਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਸੋ ਇਹ ਜਿਹੜੀਆਂ ਚੀਜ਼ਾਂ ਨੇ ਤੇ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਸਮਾਂ ਲੱਗ ਜਾਂਦਾ ਜਿਵੇਂ ਇਹ ਘੋੜੇ ਵਾਲੀ ਚੈਸਾ ਹੈ ਜਾਂ ਜਿਹੜੇ ਪੁਰਤਗਾਲੀ ਤੁਸੀਂ ਚੈਸ ਬਣਾਈਏ ਵੇਖੋ ਭਾਜੀ ਜਿਹੜੇ ਨੋਰਮਲ ਸੈੱਟ ਹੈ ਨਾ ਜਿਵੇਂ ਆਪਣਾ ਕਹਿੰ ਉਹਦੇ ਆਰਡਰ ਦੇ ਹਿਸਾਬ ਨਾਲ ਜਿਵੇਂ ਲੋਟ ਹੁੰਦਾ ਵਾ 50 ਸੈਟ ਦਾ 100 ਸੈਟ ਦਾ ਲੋਟ ਹੁੰਦਾ ਹ ਹਫਤੇ ਚ 10 ਦਿਨ ਚ ਤਿਆਰ ਹੋ ਜਾਂਦਾ ਉਹਦੇ ਘੋੜੇ ਵੀ ਆਮ ਹੁੰਦੇ ਨੇ ਬਾਕੀ ਜਿਹੜੇ ਫੈਂਸੀ ਸੈਟ ਆ ਜਾਂਦੇ ਨੇ ਉਹਦੇ ਵਿੱਚ ਘੋੜਾ ਵੀ ਵਧੀਆ ਲੱਗਦਾ ਹੈ ਘੋੜੇ ਵੀ ਇੰਨੀ ਤਰ੍ਹਾਂ ਦੇ ਘੋੜੇ ਨੇ ਕਿ ਮਤਲਬ ਤੁਸੀਂ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਕਿੰਨੇ ਡਿਜ਼ਾਈਨ ਹੈ ਕਿਰੇ ਵਿੱਚ ਬਾਕੀ ਚੈਸ ਦੇ ਵਿੱਚ ਸਭ ਬਣਾਉਣ ਲੱਗਿਆਂ ਫੈਂਸੀ ਸੈਟਾਂ ਜੀ ਘੋੜਾ ਹੀ ਜ਼ਿਆਦਾ ਟਾਈਮ ਖਾਂਦਾ ਕਿਉਂ ਘੋੜਾ ਚਾਰ ਘੋੜੇ ਬੰਨੇ ਹੁੰਦੇ ਨੇ ਉਹ ਤਕਰੀਬਨ ਉਹ ਜਿਆਦਾ ਟਾਈਮ ਖਾਂਦੇ ਨੇ ਬਾਕੀ ਚੈਸ ਜਿਵੇਂ ਆਹ ਲ ਲਈਏ ਮੂਰਤੀਆਂ ਵਾਲੀ ਇਹ ਤਾਂ ਲੈ ਟਾਈਮ ਲੈਂਦੀ ਰਹਿੰਦੀ ਹੈ ਬਾਕੀ ਜਿਵੇਂ ਆਹ ਸਟੌਨਟਨ ਸੈਟ ਆ ਜਾਂਦੇ ਇਹਦੇ ਵਿੱਚ ਘੋੜੇ ਵਧੀਆ ਲੱਗਦੇ ਨੇ ਇਹਦੇ ਵਿੱਚ ਜਿਵੇਂ ਕਲਰ ਵੀ ਕੀਤੇ ਹੋਣ ਦਾ ਸਪੈਸ਼ਲ ਤਰ੍ਹਾਂ ਦੀ ਪਾਲਿਸ਼ ਹੋਈ ਆ ਵੈਸੇ ਤੇ ਕੋਈ ਕਲਰ ਦਾ ਕਹਿੰਦੇ ਮੁੱਲ ਨਹੀਂ ਹੁੰਦਾ ਲੇਕਿਨ ਜਿਹੜੀ ਆਮ ਚੈਸ ਹੈ ਤੇ ਜਿਹੜੀ ਪੁਰਤਗਾਲੀ ਚੈਸ ਹੈ ਇਹਨਾਂ ਦੇ ਜਿਹੜਾ ਪ੍ਰਾਈਸ ਹੈ ਇਹਨਾਂ ਦੇ ਜਿਹੜੇ ਰੇਟ ਦੇ ਵਿੱਚ ਕਿੰਨਾ ਫਰਕ ਆ ਜਾਂਦਾ ਇਹਦੇ ਵਿੱਚ ਫਰਕ ਭਾਜੀ ਇਹ ਇੱਕ ਤੇ ਲੱਕੜ ਦੇ ਵਿੱਚ ਰੇਟ 'ਚ ਫਰਕ ਆ ਜਾਂਦਾ ਇਹਦੇ ਵਿੱਚ ਇਹਨੂੰ ਲਾਲ ਲੱਕੜ ਪਟੌਕ ਕਹਿੰਦੇ ਨੇ ਅੱਛਾ ਜੀ ਇਹ ਉਸ ਚੀ ਤਾਂ ਕਰਕੇ ਇੱਕ ਕੁਝ ਹੱਥ ਨਾਲ ਮਿਹਨਤੀ ਹੈ ਤੇ ਇੱਕ ਉਹ ਬਲੈਕ ਵਾਲਾ ਸੈੱਟ ਜਿਹੜਾ ਬਣਿਆ ਉਹ ਉਹ ਸੈੱਟ ਜਿਹੜਾ ਉਹ ਬਰਨਿੰਗ ਕੀਤਾ ਹੈ ਜਿਵੇਂ ਅੱਗ ਨਾਲ ਬਲਰ ਕਰ ਦਿੰਦੇ ਨੇ ਉਹ ਤੇ ਥੱਲੇ ਬੋਰਡ ਜਿਹੜਾ ਹੈ ਉਹ ਆਪ ਨੂੰ ਉਸ ਦਾ ਬਣਿਆ ਅੱਛਾ ਜੀ ਉਹ ਆਪ ਨੂੰ ਉਸ ਦੀ ਲੱਕੜ ਹੈ ਜਿਹੜੀ ਪਾਣੀ ਚ ਡੁੱਬ ਜਾਂਦੀ ਹੈ ਉਹਦਾ ਬੋਰਡ ਬਣਿਆ ਉਹ ਨੇਚਰਲੀ ਬਲੈਕ ਹੈ ਲੱਕੜ ਹਾਂਜੀ ਅੱਜ ਆਪਾਂ ਇੰਨੇ ਆਲਸੀ ਹੋ ਗਏ ਹਾਂ ਨਾ ਅੱਜ ਹਰ ਇੱਕ ਚੀਜ਼ ਨੂੰ ਅਸੀਂ ਮੰਗਦੇ ਹਾਂ ਕਿ ਕੋਈ ਨਾ ਕੋਈ ਸਹੂਲਤ ਮਤਲਬ ਕੋਈ ਮਸ਼ੀਨੀ ਕੰਮ ਮਿਲ ਜਾਵੇ ਅਬ uh, AI ਦੇ ਵੱਲ ਅਸੀਂ ਵੱਧਦੇ ਜਾ ਰਹੇ ਆ ਆਰਟੀਫੀਸ਼ੀਅਲ ਜੈਂਸਾਂ ਆ ਗਈਆਂ ਫੈਕਟਰੀਆਂ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਮਸ਼ੀਨਾਂ ਨਾਲ ਬਣਨੀ ਸ਼ੁਰੂ ਹੋ ਗਈ ਹੈ ਲੇਕਿਨ ਤੁਸੀਂ ਅੱਜ ਵੀ ਹੱਥੀ ਕੰਮ ਕਰਦੇ ਹੋ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਜਾਂ ਅਸੀਂ ਮਸ਼ੀਨੀ ਕੰਮ ਕਰੀਏ ਜਿਹੜਾ ਟਾਈਮ ਮੈਨੇਜਮੈਂਟ ਮਤਲਬ ਥੋੜੀ ਹੋਪ ਆਵੇ ਕਿਉਂਕਿ ਉਹ ਡਾਊਨ ਹੁੰਦਾ ਹੈਗਾ ਮਹੀਨੇ ਲੱਗ ਜਾਂਦੇ ਹਨ ਤਿਆਰ ਕਰਦੇ ਆ ਦੇਖੋ ਸਾਡੇ ਇਦਾਂ ਕਿ ਕੰਗੇ ਵੀ ਬੰਦੇ ਨੇ ਕੰਗੇ ਦੇ ਉੱਤੇ ਜਿਵੇਂ ਮਤਲਬ ਕਹ ਕਹਿਦੀ ਹੈ ਵੀ ਉੱਤੇ ਆਪਾਂ ਪਹਿਲਾਂ ਵਾਇਗਰੂ ਲਿਖੀਦਾ ਸੀ ਜਾਂ ਸਤਨਾਮ ਲਿਖੀਦਾ ਸੀ ਹੱਥ ਨਾਲ ਵੀ ਲਿਖੀਦਾ ਸੀ ਤੇ ਅੱਜ ਕੱਲ ਲੇਜ਼ਰ ਦੇ ਨਾਲ ਵੀ ਲਿਖਿਆ ਜਾਂਦਾ ਵਾ ਤੇ ਜੇ ਕੋਈ ਕਵੇ ਵੀ ਸਾਨੂੰ ਘੱਟ ਰੇਟ ਚ ਚਾਹੀਦਾ ਵਾ ਚਲੋ ਲੇਜ਼ਰ ਨਾਲ ਕੰਮ ਕਰਾ ਪਰ ਜਿਹੜੇ ਕਈ ਸ਼ੌਂਕੀ ਬੰਦੇ ਕਈ ਵਾਰ ਕਹਿਣਗੇ ਭਾਜੀ ਨਹੀਂ ਸਾਨੂੰ ਹੱਥ ਦੀ ਕਢਾਈ ਦੇ ਨਾਲ ਹੀ ਵਾਇਗਰੂ ਲਿਖ ਕੇ ਦੋ ਜਾਂ ਕੁਝ ਹੋਰ ਲਿਖ ਕੇ ਦੋ ਹੱਥ ਦੀ ਵੇਲ ਪਾ ਕੇ ਦੋ ਤੇ ਫਿਰ ਉਹਨਾਂ ਨੂੰ ਆਪਾਂ ਹੱਥ ਨਾਲ ਵੇਲ ਪਾ ਕੇ ਦੇ ਦਿੰਦੇ ਹਾਂ ਉਹਨਾਂ ਦਾ ਭਾਵਨਾ ਵੀ ਆ ਜਾਂਦੀ ਹੈ ਨਾ ਜਦੋਂ ਮਸ਼ੀਨੀ ਬੰਦਾ ਹੁੰਦੀ ਹੈ ਮਸ਼ੀਨਾਂ ਨੂੰ ਉਹਨਾਂ ਦੇ ਵਿੱਚ ਤੁਹਾਡੇ ਭਾਵਨੇ ਦਿਲ ਦੀ ਮਸ਼ੀ ਪਰ ਜੋ ਹੱਥ ਨੇ ਕਰਨਾ ਨਾ ਹੱਥ ਦੀ ਖਦਾਈ ਦੇ ਨਾਲ ਉਹ ਹੈਂਡ ਬੇਡ ਚੀਜ਼ ਆ ਜਾਂਦੀ ਮਸ਼ੀਨ ਨੇ ਦੇ ਚਲੋ ਜਿਹੜਾ ਕੰਮ ਆਪਾਂ 10 ਮਿੰਟ ਚ ਕਰਦੇ ਨਾ ਮਸ਼ੀਨ ਨੇ 1 ਮਿੰਟ ਚ ਕਰ ਦੇਣਾ ਪਰ ਜੋ ਚੀਜ਼ ਹੱਥ ਨਾਲ ਬਣ ਜਣੀ ਨਾ ਉਹ ਮਸ਼ੀਨ ਨਾਲ ਨਹੀਂ ਬਣ ਸਕਦੀ ਹੋਰ ਤੁਸੀਂ ਕੀ ਕੀ ਬਣਾਉਂਦੇ ਹੋ ਫੈਕਟਰੀ ਦੇ ਵਿੱਚ ਜੇ ਗੱਲ ਕਰੀਏ ਚੈਸ ਤੋਂ ਇਲਾਵਾ ਜਿਹੜੀਆਂ ਲੋਕ ਹੋਰ ਪਸੰਦ ਕਰਦੇ ਨੇ ਚੀਜ਼ਾਂ ਉਹਦੇ ਵਿੱਚ ਭਾਈ ਸਾਡੇ ਕੰਗੇ ਬੰਦੇ ਨੇ ਅੱਛਾ ਜੀ ਮਤਲਬ ਸਾਡੀ ਵੈਰਾਈਟੀ ਕੰਗੀਆਂ ਕੰਗੀਆਂ ਬੰਦੀਆਂ ਨੇ ਇਦਾਂ ਪੰਜੇ ਵਾਲੇ ਗੰਗੇ ਨੇ ਆਹ ਕੰਗੇ ਬੰਦੇ ਨੇ ਇਹ ਨੂੰ ਮਤਲਬ ਕਿ ਜਿਵੇਂ ਆਮ ਤੌਰ ਤੇ ਅਸੀਂ ਯੂਜ਼ ਕਰਦੇ ਹਾਂ ਕਲਾ ਦੇ ਵਿੱਚ ਉਹ ਕੰਗੀਆਂ ਨੇ ਹਾਂਜੀ ਕੰਗੇ ਜਿਵੇਂ ਪਲਾਸਟਿਕ ਦੀਆਂ ਕੰਗੀਆਂ ਕਹਿੰਦੇ ਨੁਕਸਾਨ ਕਰਦੀਆਂ ਇਹ ਭਾਜੀ ਸਾਡੀ ਟਾਲੀ ਦੀ ਟਾਲੀ ਦੇ ਕੰਗੇ ਬੰਦੇ ਨੇ ਅੱਛਾ ਜੀ ਹਾਂ ਮਤਲਬ ਨੇਚਰਲ ਜੰਗਲਾਤ ਦੀ ਟਾਲੀ ਹੁੰਦੀ ਕਾਲੀ ਉਹਦੇ ਕੰਗੇ ਬੰਦੇ ਨੇ ਮੈਂ ਵੈਸੇ ਜ਼ਿਕਰ ਕਰਾਂ ਇੱਥੇ ਮੈਂ ਆਨਲਾਈਨ ਮਿਲਹੀ ਸੀਗੀ ਤੇ ਮਤਲਬ ਅੱਜ ਵੀ ਲੋਕ ਪਸੰਦ ਕਰਦੇ ਹੋ ਆਨਲਾਈਨ ਵਿਕਦੀਆਂ ਨੇ ਕਿਉਂਕਿ ਇਹਨਾਂ ਨੂੰ ਨੁਕਸਾਨ ਨਹੀਂ ਹੈਗਾ ਨੀ ਆਵਾਜ਼ਾਂ ਨੂੰ ਵਧੀਆ ਰੱਖਦੀਆਂ ਨੇ ਜੱਡਾਂ ਨੂੰ ਆਮ ਭਾਜੀ ਜਿਹੜੇ ਬਜ਼ਾਰਾਂ 'ਚ ਮਿਲਦੇ ਨੇ ਨਾ ਕੰਗੇ ਉਹ ਮਸ਼ੀਨੀ ਕੰਗੇ ਹੁੰਦੇ ਸਾਡੇ ਨਾ ਇਹ ਹੱਥ ਦੇ ਕਲਾਕਲਾ ਦੰਦਾ ਕੱਢੀਦਾ ਹੈ ਮਸ਼ੀਨਾ ਨਹੀਂ ਦੰਦੇ ਕੱਢੇ ਹੁੰਦੇ ਇਸ ਲਈ ਸਾਡੇ ਮਤਲਬ ਟਾਲੀ ਦੇ ਕੰਗੇ ਹੁੰਦੇ ਨੇ ਇਹਨਾਂ ਨੂੰ ਮਤਲਬ ਜਿਵੇਂ ਆਪਾਂ ਦਿੰਦੇ ਆ ਨਾ ਨਾਲ ਕਹਿੰਦਾ ਵੀ ਇਹਨੂੰ ਰਾਤ ਹੀ ਰਾਤ ਸਰੋਂ ਦੇ ਤੇਲ 'ਚ ਭਿਓ ਫਿਰ ਇਹਨੂੰ ਵਰਤੋ ਇਹ ਸਿਰ 'ਚ ਮ사ਜ ਵੀ ਕਰਦੇ ਨੇ ਵਧੀਆ ਕਰਦੇ ਨੇ ਤੇ ਵਾਲ ਵੀ ਨਹੀਂ ਝੜਦੇ ਇਹਦੇ ਨਾਲ ਇਹ ਬਹੁਤ ਵਧੀਆ ਕੰਗੇ ਹੁੰਦੇ ਨੇ ਸਮਾਂ ਕਿ ਨਾ ਹੋ ਗਿਆ ਕੰਮ ਕਰਦੇ ਹੋਏ ਤੇ ਇਸ ਵਕਤ ਜਿਹੜੀ ਤੁਹਾਡੀ ਫੈਕਟਰੀ ਹੈ ਜਿਹੜੀ ਇਹ ਜਿਹੜੀ ਤੁਹਾਾਂ ਤੁਹਾਡੀ ਵਿਰਾਸਤ ਹੀ ਕਹਿ ਸਕਦੇ ਇਹਦੀ ਸਾਮ ਸੰਭਾਲ ਕੌਣ ਕਰਦੈ ਸਰ ਹਜੇ ਤੇ ਚਲੋ ਮੈਂ ਕਰਦਾ ਪਿਆ ਵਾਂ ਅੱਗੋਂ ਮੇਰਾ ਬੇਟਾ ਹੁਣ ਕਰਦਾ ਪਿਆ ਮੇਰੇ ਨਾਲ ਤੇ ਉਹ ਵੀ ਚਲੋ ਇੰਟਰਸਟ ਹੈ ਇਸ ਕੰਮ ਦੇ ਵਿੱਚ ਉਹ ਮਤਲਬ ਸ਼ੌਂਕ ਰੱਖਦਾ ਵਾ ਆ ਚੀਜ਼ਾਂ ਉਹਦੇ ਹੱਥ ਦੀਆਂ ਬਣੀਆਂ ਆ ਘੋੜੇ ਉਹਦੇ ਹੱਥ ਦੇ ਭਰੇ ਆ ਉਹ ਵੀ ਮਤਲਬ ਬਹੁਤ ਹੀ ਮਤਲਬ ਸੁਲ ਜੇ ਦਾ ਬਹੁਤ ਵਧੀਆ ਕੰਮ ਕਰਦਾ ਵੀ ਮਾਨ ਨਾਲ ਕੰਮ ਕਰਦਾ ਵੀ ਮੈਂ ਵਧੀਆ ਤੋਂ ਵਧੀਆ ਕੰਮ ਕਰਦਾ ਜਿਹੜੀ ਜਿਹੜੀ ਕਲਾ ਜਾਰੀ ਹੈ ਅੱਗੇ ਬਸ ਹਾਂਜੀ ਹਾਂਜੀ ਇੱਕ ਪੀੜੀ ਦਰ ਪੀੜੀ ਕਲਾ ਚੱਲਦੀ ਹੈ ਕਿੰਨੇ ਕੀਤੀ ਸੀਗੀ ਇਸ ਚੀਜ਼ ਦੀ ਇਹ ਸਾਡੇ ਦਾਦੇ ਪਰਦਾਦੇ ਜਿਹੜੇ ਪਰਦਾਦੇ ਤੱਕ ਤੇ ਦੇਖੋ ਪਰਦਾਦੇ ਨੂੰ ਵੀ ਮੈਂ ਦੇਖਿਆ ਕੰਮ ਕਰਦੇ ਆਂ ਦਾਦੇ ਨੂੰ ਵੀ ਦੇਖਿਆ ਆਪਣੇ ਪਿਤਾ ਜੀ ਨੂੰ ਵੀ ਦੇਖਿਆ ਇਹ ਫਿਰ 50 100 ਸਾਲ ਬਣੇ ਇਹ ਪਾਕਿਸਤਾਨ ਤੋਂ ਪਹਿਲਾਂ ਦਾ ਕੰਮ ਸਾਡਾ ਚੱਲਦਾ ਆ ਰਿਹਾ ਜੀ ਹਾਂਜੀ ਹਾਂਜੀ ਸੋ ਹੋਰ ਜਿਹੜੀਆਂ ਚੀਜ਼ਾਂ ਨੇ ਆਪਾਂ ਕਹਾਂਗੇ ਉੱਧਰ ਵੀ ਜਿਹੜੇ ਉਹ ਬਣਵਾਏ ਨੇ ਤੁਸੀਂ ਜਿਹੜੇ ਡੱਡੇ ਸੋ ਇਹ ਤਸਵੀਰਾਂ ਨੇ ਉਸ ਫੈਕਟਰੀ ਦੀ ਆਮ ਮਿਸਲ ਦੇ ਵਿੱਚ ਗੁਰੂ ਨਗਦੀ ਦੀਆਂ ਤਸਵੀਰਾਂ ਨੇ ਸੋ ਇਹ ਕਲਾ ਹੈ ਜਿਹੜੀ ਹੱਥੀ ਤਿਆਰ ਕੀਤੀ ਜਾਂਦੀ ਹੈ ਇਹ ਚੀਜ਼ਾਂ ਨੇ ਜਿਹੜੀਆਂ ਅੱਜ ਵੀ ਲੋਕ ਯਾਦ ਕਰਦੇ ਨੇ ਸੋ ਇਹ ਜਦੂਦ ਸਟਿੱਕਾਂ ਬਣਾਉਂਦੀਆਂ ਆਪਾਂ ਇਹਦੇ ਉੱਤੇ ਵੀ ਦੇਖੋ ਮਾਰਵੜੀ ਘੋੜਾ ਬਣਾਇਆ ਹੈਂਡਲ ਲੱਗਾ ਇਹਦੇ ਵਿੱਚ ਲਾਇਨ ਦੇ ਵਿੱਚ ਵੀ ਮਿਲ ਜੇਗਾ ਹੈਂਡਲ ਇਹਦੇ ਵਿੱਚ ਮਤਲਬ ਲਾਇਨ ਚ ਈਗਲ ਚ ਵੀ ਮਿਲ ਜੇਗਾ ਜਿਹੋ ਜਿਹਾ ਕੋਈ ਮੰਗੇ ਉਹੋ ਜਿਹਾ ਬਣਾ ਦਿੰਦਾ ਬਾਜੀ ਤੇ ਇਹ ਵੀ ਬਾਹਰ ਜਾਂਦੀ ਐ ਐਕਸਪੋਰਟ ਹੁੰਦੀਆਂ ਹਾਂ ਹਾਂਜੀ ਇਹ ਵੀ ਐਕਸਪੋਰਟ ਹੁੰਦੀਆਂ ਜੀ ਕਾਫੀ ਡਿਜ਼ਾਈਨ ਸਾਡੇ ਚੱਲਦੇ ਨੇ ਇਦੇ ਵਿੱਚ ਫੋਲਡੇਬਲ ਵੀ ਹੁੰਦੀਆਂ ਦੇਖੋ ਆਹ ਹੁੰਦੀ ਇੱਕ ਇਹਦੇ ਵਿੱਚ ਹਾਂ ਦਿਖਾਉਣਾ ਜੀ ਤੁਹਾਨੂੰ ਸੋਏ ਮੈਂ ਜ਼ਰੂਰ ਕਹੂੰਗਾ ਕਿ ਦਿਖਾਇਆ ਜਾਵੇ ਨੀ ਤਸਵੀਰਾਂ ਜਿਹੜੀਆਂ ਤੁਹਾਨੂੰ ਅਜ ਸਾਂਝੀਆਂ ਕਰਦੇ ਆ ਕਿੰਨੀ ਕੁ ਕਲਾ ਹੋਏਗੀ ਜਿਵੇਂ ਕੋਈ 3 ਫੁੱਟ ਮੰਗਦਾ ਆ ਤੇ 3 ਫੁੱਟ ਤਕਰੀਬਨ ਹੁੰਦੀ ਹੈ ਜੇ ਕੋਈ ਕਵੇ ਵੀ ਮੈਨੂੰ ਛੋਟੀ ਚਾਹੀਦੀ ਹੈ ਫਿਰ ਆਪਾਂ ਇਹਨੂੰ ਜੋੜ ਪਾਏ ਹੋਏ ਨੇ ਉਤੋਂ ਜੋੜ ਪਾ ਕੇ ਕੋਲਦੀਦਾ ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਨੂੰ ਦਿਖਾ ਰਹੇ ਆ ਸੈਕਟਰੀ ਦੀਆਂ ਕਿਸ ਖਾਸ ਤਰੀਕੇ ਨਾਲ ਜਿਹੜੀ ਕਲਾਕਾਰੀ ਕੀਤੀ ਜਾਂਦੀ ਹੈ ਜਿਸ ਤਰੀਕੇ ਦੀ ਤੁਸੀਂ ਕਹੋਗੇ ਉਸ ਤਰੀਕੇ ਦੀ ਜਿਹੜੀ ਇੱਥੇ ਚੈਸ ਹੈ ਇਹ ਆ ਉਹ ਜਿਹੜੀਆਂ ਸਟਿਕਾਂ ਨੇ ਜਿਹੜੀਆਂ ਬਜ਼ੁਰਗ ਯੂਜ਼ ਕਰਦੇ ਆ ਜਾਂ ਆਪਾਂ ਆਪਣੇ ਘਰਾਂ 'ਚ ਯੂਜ਼ ਕਰਦੇ ਆ ਇਹਨੂੰ ਸਜਾਨ ਲਈ ਜਿਹੜੀਆਂ ਮਿਊਜ਼ੀਅਮ ਦੇ ਵਿੱਚ ਆਪਾਂ ਦੇਖਦੇ ਐਂਟਿਕ ਪੀਸ ਵੀ ਕਹਿ ਸਕਦੇ ਆ ਹਾਂ ਛੋਟੀ ਹੋ ਗਈ ਏ ਠੀਕ ਐ ਇਹਦਾ ਘੋੜਾ ਵੀ ਖੁੱਲ ਜਾਂਦਾ ਮਤਲਬ ਇਹਦੇ ਵਿੱਚ ਫੋਲਡੇਬਲ ਰੱਖੀ ਆ ਵੀ ਜਿਵੇਂ ਕੋਈ ਬਾਹਰ ਖੜਦਾ ਨਾ ਖੋਲ ਕੇ ਬੰਦਾ ਬੈਗ 'ਚ ਪੈਕ ਕਰਕੇ ਖੜ ਸਕਦਾ ਅੱਛਾ ਜੀ ਹਾਂ ਇਹ ਚੀਜ਼ ਹੈਂਡਲ ਵੱਖਰਾ ਖੁੱਲ ਜਾਂਦਾ ਹੈ ਹਰ ਚੀਜ਼ ਵੱਖਰੀ ਕੋਈ ਇਹਦੀ ਅੰਦਰ ਚੂੜੀ ਜਿਵੇਂ ਆਪਾਂ ਕਾਸਦੇ ਆ ਸਾਦਾ ਬੰਦਾ ਉਹ ਵੀ ਫਿਰ ਅੱਥੀ ਸਾਰਾ ਕੰਮ ਸਾਰਾ ਭਾਜੀ ਨਟ ਬੋਲਟ ਲੱਗੇ ਹੁੰਦੇ ਨੇ ਦੇਖੋ ਤਾਂ ਵੀ ਇਹ ਮਤਲਬ ਕੋਈ ਬਹੁਤ ਵਧੀਆ ਜੋੜ ਲਾਏ ਹੁੰਦੇ ਨੇ ਕੋਈ ਗੱਲ ਨਹੀਂ ਇਹੋ ਜੀ ਜਿਵੇਂ ਅੱਜ ਕੱਲ ਆਪਾਂ ਦੇਖਦੇ ਆਮ ਲੱਕੜ ਨੂੰ ਸਿਉਂਗ ਲੱਗ ਜਾਂਦੀ ਫਿਰ ਲੱਕੜ ਦੇ ਜਿਹੜੀ ਖਾਸ ਹੈ ਕਹਿੰਦਾ ਸਮਾਂ ਕੱਢੀ ਜਾਂਦੀ ਹੈ ਨਹੀਂ ਉਹ ਲੱਕੜ ਭਾਜੀ ਟਾਲੀ ਨੂੰ ਐਸੇ ਤੇ ਸਿਉਂਗ ਲੱਗਦੀ ਨਹੀਂ ਬਾਕੀ ਇਹ ਹੈ ਕਿ ਜਦੋਂ ਇੱਕ ਵਾਰੀ ਪਾਲਿਸ਼ ਵਗੈਰਾ ਹੋ ਜਾਏ ਉਹ ਪ੍ਰਾਣੀ ਜਦੋਂ ਆਉਂਦੀ ਜੰਗਲਾਂ ਤੋਂ ਉਦੋਂ ਕਿਤੇ ਬਾੜਾ ਮੋਟਾ ਹੋਵੇ ਪਰ ਜਦੋਂ ਆਪਾਂ ਫਿਨਿਸ਼ਿੰਗ ਕਰਕੇ ਦਿੰਨੇ ਆ ਪਾਲਿਸ਼ ਬੁਲਸ਼ ਫਿਰ ਉਹ ਤੋਂ ਬਾਅਦ ਸਿਉਂ ਉਹ ਨਾਲੇ ਟਾਲੀ ਦੀ ਲੱਕੜ ਨੂੰ ਸਿਉਂ ਭਾਜੀ ਲੱਗਦੀ ਨਹੀਂ ਅੱਛਾ ਹਾਂਜੀ ਤੋ ਉਧਰ ਵੀ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਜਿਹੜੀ ਕੀਨ ਅਲੀਜ਼ਾਬੈਥਾ ਹੈ ਜਾਂ ਜਿਹੜੇ ਪ੍ਰਿੰਸ ਚਾਰਲਸ ਨੇ ਇਹ ਜਿਹੜੇ ਇੰਗਲੈਂਡ ਤੋਂ ਇਹ ਮਤਲਬ ਇਹਦਾ ਕਾਰਨ ਕੀ ਜਿਹੜਾ ਬਦੋਂਦਾ ਇਹ ਵੀ ਭਾਜੀ ਅੱਜ ਤੋਂ ਕਾਫੀ ਚਿਰ ਪਹਿਲਾਂ ਨਾ ਮੇਰੇ ਪਿਤਾ ਜੀ ਉਦੋਂ ਕੰਮ ਕਰਦੇ ਸੀ ਨਾਲ ਇਹ ਇਦਾਂ ਹੀ ਸਾਨੂੰ ਕੋਈ ਆਇਆ ਸੀ ਉਹਨੇ ਫੋਟੋਆਂ ਹੀ ਦਿੱਤੀਆਂ ਸੀ ਵੀ ਮੈਨੂੰ ਇਹ ਮੂਰਤੀਆਂ ਚਾਹੀਦੀਆਂ ਨੇ ਉਦੋਂ ਇਹ ਬਣਾਈਆਂ ਸੀ ਆਪਾਂ ਤੇ ਬਣਾ ਕੇ ਉਦੋਂ ਰੱਖੀਆਂ ਸੀ ਬਾਅਦ ਚ ਉਹ ਅਗਲਾ ਆਇਆ ਨਹੀਂ ਲੈਣ ਪਤਾ ਨਹੀਂ ਕੀ ਚੱਕਰ ਕੀ ਪੈ ਗਿਆ ਜਾਂ ਬਾਹਰ ਚਲ ਗਿਆ ਸੀ ਉਹ ਬਾ ਉਦੋਂ ਦੀਆਂ ਬਣੀਆਂ ਪਈਆਂ ਹੈਂਡ ਮੇਡ ਮੇਰੇ ਫਾਦਰ ਸਾਹਿਬ ਦੇ ਹੱਥ ਦੀਆਂ ਬਣੀਆਂ ਆ ਇਹ ਸ਼ੋਭਾ ਵਧਾ ਦੇਣ ਇਹਦਾ ਡਿਫੈਕਟ ਹਾਂ ਹਾਂ ਜੀ ਇਹ ਪ੍ਰਾਤਨ ਹੈ ਜੀ ਇੱਕ ਸਾਹਿਬ ਦੀਆਂ ਪ੍ਰਾਤਨ ਆ ਯਾਦਗਾਰ ਹੋ ਗਈ ਹਾਂ ਯਾਦਗਾਰ ਸਾਡੇ ਪਾਪਾ ਦੇ ਹੱਥ ਦੀਆਂ ਨਿਸ਼ਾਨੀਆਂ ਆ ਇਹ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਗਾਤਾਰ ਇਹ ਜਿਹੜਾ ਡੌਗੀ ਹੈ ਜਿਹਨੂੰ ਅਸੀਂ ਮਤਲਬ ਤੁਹਾਨੂੰ ਦਿਖਾ ਗਏ ਕਿੰਨੀ ਬਰੀਕੀ ਦੇ ਨਾਲ ਬਣਾਇਆ ਕਿ ਹੂ ਬਹੂ ਮੈਨੂੰ ਲੱਗਦਾ ਹੈ ਉਹੀ ਤਸਵੀਰਾਂ ਜਿਹੜੀਆਂ ਅੱਜ ਅਸੀਂ ਟੀਵੀ ਉੱਪਰ ਦੇਖਦੇ ਹੋ ਤੁਹਾਡੇ ਸਾਹਮਣੇ ਲੱਕੜ ਨਾਲ ਦਾ ਥੀਮ ਨਾਲ ਹੀ ਆਈਆਂ ਨੇ ਸਿਰਫ ਇਹਨਾਂ 'ਚ ਜਾਨ ਨਹੀਂ ਹੈ ਬੋਲ ਨਹੀਂ ਸਕਦੇ ਲੇਕਿਨ ਦੇਖਣ ਦੇ ਵਿੱਚ ਖੂਬ ਹੋਏ ਅਸਲ ਹੀ ਹੈ ਸੋ ਇਹ ਵੀ ਮਾਡਲ ਜਿਹੜਾ ਤੁਹਾਡੇ ਉਪਰਾਨੀ ਬਣਿਆ ਹੋਇਆ ਹਾਂਜੀ ਇਹ ਨਾ ਸਾਡੇ ਕੋਲ ਇਦਾਂ ਹੀ ਇੱਕ ਆਇਆ ਸੀ ਫੋਨ ਤੇ ਉਹਦੇ ਨਾ ਮੰਗਦਾ ਸੀ ਵੀ ਇਹਦੇ ਚੀਜ਼ ਇਹ ਵੱਡਾ ਬਣਾਉਣਾ ਸੀ ਥੋੜਾ ਆਪਾਂ ਫਿਰ ਉਹਨੂੰ ਪਹਿਲਾਂ ਆਪਾਂ ਛੋਟਾ ਪੀਸ ਇਹ ਸੈਂਪਲ ਬਣਾ ਕੇ ਵਿਖਾਇਆ ਸੀ ਫਿਰ ਉਹਨੂੰ ਬਾਅਦ 'ਚ ਵੱਡਾ ਪੀਸ ਬਣਾ ਕੇ ਦਿੱਤਾ ਅੱਛਾ ਹਾਂਜੀ ਹਾਂਜੀ ਸੋ ਇਹ ਤਸਵੀਰਾਂ ਕਰੀਆਂ ਤੁਹਾਨੂੰ ਦਿਖਾ ਦੇ ਉਹ ਰਾਜੇ ਮਹਾਰਾਜੇ ਜਾਂ ਉਹ ਅੋ ਚੀਜ਼ਾਂ ਜਿਹੜੀਆਂ ਅੰਗਰੇਜ਼ ਵੀ ਇਹਨਾਂ ਚੀਜ਼ਾਂ ਦਾ ਸ਼ੌਂਕ ਰੱਖਦੇ ਨੇ ਉਹ ਬਣੀਆਂ ਹੋਈਆਂ ਨੇ ਇਹ ਪ੍ਰਿੰਸ ਚਾਰਲਸ ਨੇ ਉਧਰ ਕੁਈਨ ਅਲੀਜ਼ਾ ਵੀ ਥਾ ਤਾਂ ਇਹ ਤਸਵੀਰਾਂ ਜਿਹੜੀਆਂ ਯੂਨੀਕ ਹੋਈਆਂ ਇਹ FIFA ਵਰਲਡ ਕੱਪ 2010 ਚ ਜਦੋਂ ਆਇਆ ਸੀ ਅੱਛਾ ਜੀ ਇਹ ਬੋਤਲ ਨੂੰ ਜੋੜ ਕੋਈ ਨਹੀਂਗਾ ਇਹਦੇ ਵਿੱਚ ਆਪਾਂ FIFA ਵਰਲਡ ਕੱਪ ਦੀ ਸ਼ੀਲਡ ਬਣਾਈ ਹੋਈ ਹੈ ਅੱਛਾ ਇਹਦੇ ਬੋਤਲ ਦਾ ਮੂੰਹ ਜਿਹੜਾ ਇਹ 16mm ਦਾ ਹੈ ਤੇ ਇਹਦੀ ਮਟਾਈ ਜਿਹੜੀ ਅੰਦਰ ਬਣੀ ਹੈ ਉਹ 22mm ਦੀ ਹੈ ਇਹ ਅੰਦਰ ਹੀ ਬਣਾਇਆ ਜੀ ਆਪਾਂ ਇਹਦਾ ਰਾਜ ਹੀ ਹੈ ਜੀ ਰਾਜ ਹੈ ਰਾਜ ਹੀ ਰਹਿਣਾ ਬਾਕੀ ਇਹ ਅੰਦਰ ਹੀ ਤਿਆਰ ਕੀਤਾ ਹੈ ਇਹ 22mm ਮੋਟਾ ਵਾ 72mm ਲੰਮਾ ਵਾ ਤੇ 59mm ਚੋੜਾ ਵਾ ਤੇ ਬੋਤਲ ਦਾ ਮੂੰਹ ਸਾਰਾ 16mm ਦਾ ਵਾ ਇਹ ਅੰਦਰ ਹੀ ਬਣਾਇਆ ਜੀ ਦੇਖੋ ਜੋੜ ਕੋਈ ਨਹੀਂ ਜੇ ਬੋਤਲ ਨੂੰ ਤੁਸੀਂ ਚੈੱਕ ਕਰ ਸਕਦੇ ਜੀ ਸੋ ਮੈਂ ਹੁਣ ਜਿਹੜੇ ਤੁਹਾਡੇ ਪੁੱਤਰ ਨੇ ਉਹਨਾਂ ਨੂੰ ਵੀ ਮਿਲੂੰਗਾ ਕਿਉਂਕਿ ਜਿਨ੍ਹਾਂ ਨੇ ਤੁਹਾਡੀ ਕਲਾ ਅੱਗੇ ਲੈ ਕੇ ਜਾਣੀ ਆ ਉਹਨਾਂ ਨਾਲ ਵੀ ਗੱਲਬਾਤ ਕਰਨੀ ਕਿਤੇ ਨਾ ਕਿਤੇ ਜ਼ਰੂਰੀ ਬਣ ਜਾਂਦੀ ਹੈ ਇਹ ਫੈਕਟਰੀ ਨੂੰ ਜ਼ਿਆਦਾ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਸਾਰੀ ਕਲਾਕਾਰੀ ਕੀਤੀ ਜਾਂਦੀ ਹੈ ਮਸ਼ੀਨਾਂ ਲੱਗੀਆਂ ਹੋਈਆਂ ਨੇ ਕਾਫੀ ਪੁਰਾਣੀਆਂ ਮਸ਼ੀਨਾਂ ਨੇ ਸੋ ਜਿਹੜੇ ਇਹਨਾਂ ਦੇ ਵਜੂਦ ਸੀਗੇ ਉਹ ਬਣਾਇਆ ਕਰਦੇ ਸੀਗੇ ਉਹ ਅੱਜ ਵੀ ਉਹ ਮਸ਼ੀਨਾਂ ਦੇ ਨਾਲ ਹੀ ਕੰਮ ਚੱਲ ਰਿਹਾ ਸੋ ਉਹਨਾਂ ਦੀ ਮੌਜੂਦਗੀ ਦਾ ਵੀ ਇੱਕ ਤਰ੍ਹਾਂ ਇੱਕ ਦਾ ਅਹਿਸਾਸ ਕਰਾਇਆ ਜਾਂਦਾ ਵੀ ਤੇ ਸ਼ਸ਼ੀ ਗੱਲ ਜੀ ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ ਤੇ ਤੁਹਾਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈ ਹੈ ਕਿਉਂਕਿ ਤੁਸੀਂ ਜਿਹੜੀ ਬੜੇ ਬਜ਼ੁਰਗਾਂ ਦੀ ਇਹ ਜਿਹੜੀ ਕਲਾ ਤੁਸੀਂ ਉਹਨੂੰ ਅੱਗੇ ਲੈ ਕੇ ਜਾਦੇ ਹੋ ਮਹਿਸੂਸ ਕਿੱਦਾਂ ਦਾ ਕਰਦੇ ਹੋ ਕਲਾ ਜਦੋਂ ਤੁਹਾਡੇ ਵਿੱਚ ਆਈ ਤੁਸੀਂ ਇਹ ਚੀਜ਼ਾਂ ਤਿਆਰ ਕੀਤੀਆਂ ਹਾਂਜੀ ਹਾਂਜੀ ਵਧੀਆ ਲੱਗਦਾ ਭਾਜੀ ਇਹ ਕੰਮ ਕਰਕੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਇਹ ਫਿਰ ਬੁੱਢਣ ਦਾ ਕੰਮ तकरीबन ਬਹੁਤ ਘੱਟ ਲੋਕ ਕਰਦੇ ਹਾਂਜੀ ਅੱਜ ਜਿਹੜੇ ਨੌਜਵਾਨ ਨਿਵੇਕਸ਼ਣਾਂ 'ਚ ਜਾ ਰਹੇ ਆ ਨਾ 30-30 ਲੱਖ ਰੁਪਏ ਲਾ ਕੇ ਤੇ ਫਿਰ ਕਹਿੰਦੇ ਆ ਕਿ ਆਪਣਾ ਜਿਹੜਾ ਪੰਜਾਬ ਹੈ ਆਪਣੇ ਭਾਗ ਦੇ ਚ ਕੰਮ ਨਹੀਂ ਹੈਗਾ ਤੇ ਜਦੋਂ ਤੁਸੀਂ ਇੱਥੇ ਮਤਲਬ ਉਹ ਜਿਹੜੀ ਕਲਾ ਅੱਗੇ ਲੈ ਕੇ ਜਾ ਰਹੇ ਹੋ ਤਾਂ ਅੰਗਰੇਜ਼ ਤੁਹਾਡੀ ਕਲਾ ਦੇ دیਵਾਨੇ ਆ ਤੇ ਫਿਰ ਉਹ ਅੰਗਰੇਜ਼ਾਂ ਕੋ ਜਾਦੇ ਆ ਤੇ ਤੁਸੀਂ ਇੱਥੇ ਅੰਗਰੇਜ਼ਾਂ ਨੂੰ ਚੀਜ਼ਾਂ ਬਣਾਵਨਾ ਭੇਜਦੇ ਹੋ ਤੇ ਫਿਰ ਉਹ ਮਤਲਬ ਸਿਸਟਮ ਦਾ ਸਮਝਾਉਂਦਾ ਉਹ ਭਾਜੀ ਵਧੀਆ ਲੱਗਦਾ ਕਿਉਂਕਿ ਇੱਥੇ ਕੰਮ ਤਕਰੀਬਨ ਕੰਮ ਇੰਡੀਆ 'ਚ ਵੀ ਬਹੁਤ ਆ ਜੇ ਕਰਨ ਵਾਲੇ ਬੰਦੇ ਚਾਹੀਦੇ ਆ ਗੱਲ ਕੋਈ ਵਾਹ ਇਹੀ ਆ ਵਾਹ ਵਾਹ ਉਹੀ ਗੱਲ ਹੈ ਭਾਜੀ ਤੇ ਆਪਾਂ ਨੂੰ ਤੇ ਚਲੋ ਵਧੀਆ ਕੰਮ ਕਰੀਦਾ ਆਪਾਂ ਨੂੰ ਇਸੇ ਕਿੱਗਦਾ ਫੇਰ ਕਿਉਂਕਿ ਇਹ ਕਲਾ ਇਦਾਂ ਦੀ ਆ ਕਿ ਮਤਲਬ ਕੋਈ ਇਹ ਤੇ ਹੈ ਨਹੀਂ ਕੋਈ ਗੁਰਮੰਤਰ ਆ ਇਹ ਮਤਲਬ ਕੋਈ ਤਰੀਕਾ ਹੈ ਕੋਈ ਸਿੱਖੰਦਾ ਇਹਨੂੰ ਕਿਦਾਂ ਸਿੱਖਿਆ ਤੁਸੀਂ ਭਾਈ ਖੋਨਚੀ ਹੀ ਨਾ ਆਪਣੇ ਫੇਰੇ ਕਿਉਂਕਿ ਸ਼ੁਰੂ ਤੋਂ ਦਾਦੇ ਪੜਦਾਦੇ ਕਰਦੇ ਸੀ ਤਾਂ ਕਰਕੇ ਫਿਰ ਖੋਨਚੀ ਹੀ ਤੇ ਫਿਰ ਆਪਾਂ ਵੇਖਦੇ ਰਹੇ ਪਾਪਾ ਨੂੰ ਤੇ ਚਲੋ ਫਿਰ ਵਧੀਆ ਆ ਗਈ ਇਹ ਵੀ ਪ੍ਰਮਾਤਮਾ ਦੀ ਮਿਹਰ ਹੁੰਦੀ ਆ ਹਨਾ ਕਿ ਇਹ ਕਲਾ ਹੋਰ ਕਿਸੇ ਕੋਲ ਨਹੀਂ ਹੈ ਤੁਹਾਡੇ ਹੱਥੀ ਆਈ ਹੈ ਅਨਾਂ ਜੇ ਕਾਰੀਗਰਾਂ ਜਿਵੇਂ ਅੱਜ ਕੱਲ ਤੇ ਕੋਈ ਨਿਗਾਹ ਦਾ ਕੰਮ ਕਰਕੇ ਨਹੀਂ ਖੁਸ਼ ਤੇ ਇਹ ਚ ਨਿਗਾ ਵੀ ਬੜੀ ਲੱਗਦੀ ਹੁੰਦੀ ਹੈ ਹਾਂਜੀ ਹਾਂਜੀ ਨਿਗਾ ਤੇ ਬੜੀ ਲੱਗਦੀ ਹੈ ਤਾਂ ਤੇ ਉਹ ਲਾਈਟਾਂ ਵੀ ਵੱਡੀਆਂ ਲਾਈਆਂ ਨੇ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਕਿਉਂਕਿ ਪਤਾ ਵੀ ਨਿਗਾ ਲਗਣੀ ਹੈ ਤਾਂ ਕਰਕੇ ਫਿਰ ਲਾਈਟਾਂ ਲੂਟਾਂ ਆ ਰਹੀਆਂ ਪ੍ਰੋਪਰ ਲਾਈਆਂ ਇਹਦੇ ਵਿੱਚ ਲਿਖਿਆ ਨੇ ਜਿਹੜਾ ਖਾਸੀਅਤ ਕੀ ਹੈ ਇਹਨੂੰ ਮਤਲਬ ਇਹ ਲੱਗ ਜਾ ਦੇਖਣ ਦੇ ਵਿੱਚ ਕਿ ਮਾਡਲ ਹੈ ਜਿਹੜਾ ਇਹਦੀ ਖਾਸੀਅਤ ਕੀ ਹੈ ਇਸ ਜਿਹੜਾ ਕੋਰੇ ਬਾਰੇ ਜਦੋਂ ਦੱਸਿਆ ਜਾਵੇ ਇਹ ਭਾਜੀ ਖਾਸੀਅਤ ਤੁਹਾਡੇ ਸਾਹਮਣੇ ਵੇਖੋ ਇਹਦੇ ਮਸਲ ਵਗੈਰਾ ਤੁਸੀਂ ਵੇਖ ਸਕਦੇ ਸਾਰੇ ਮਤਲਬ ਕੀ ਐ ਲੱਗਦੇ ਜਿਵੇਂ origianlly ਹੁੰਦੇ ਆ ਪੈਰ ਪੂਰ ਪੌੜ ਵੇਖ ਸਕਦੇ ਹੋ ਮੂੰਹ ਵੇਖ ਸਕਦੇ ਗੁੱ ਹਾਂਜੀ ਪੂਰਾ ਬਰੀਕੀ ਨਾਲ ਕੰਮ ਕੀਤਾ ਗਿਆ ਹਾਂਜੀ ਇਹ ਬਿਲਕੁਲ ਲੱਕੜ ਵੀ ਜਿਵੇਂ ਤੁਹਾਡੇ ਬਾਪਾ ਦਾ ਸਪੈਸ਼ਲ ਹੁੰਦੀ ਆ ਤੇ ਕਹਿੰਦੇ ਲਾਲ ਲੱਕੜ ਵੀ ਹੁੰਦੀ ਆ ਇਹਨੂੰ ਪਾਲਿਸ਼ ਵੀ ਕਰਨਾ ਪੈਂਦਾ ਸਾਰਾ ਫਿਰ ਤੁਸੀਂ ਹੱਥੀਂ ਕੰਮ ਕਰਦੇ ਹਾਂ ਹਾਂਜੀ ਹਾਂਜੀ ਸਾਰਾ ਕੁਝ ਕਰ ਲੀਦਾ ਆ ਵੀ ਕਰ ਲੀਦਾ ਭਾਜੀ ਸੋ ਤੁਸੀਂ ਦਿਖਾਉਂਗੇ ਕਿਸ ਤਰੀਕੇ ਨਾਲ ਬੰਦੇ ਨੇ ਸੋ ਅੰਦਰ ਹੁਣ ਤੁਹਾਨੂੰ ਰੁੱਖ ਕਰਵਾਣੇ ਆ ਫੈਕਟਰੀਆਂ ਤਸਵੀਰਾਂ ਜਿੱਥੇ ਚੀਜ਼ਾਂ ਤਿਆਰ ਹੁੰਦੀਆਂ ਨੇ ਸੋ ਕਾਰੀਗਰ ਵੀ ਅੰਦਰ ਬੈਠੇ ਹੋਏ ਨੇ ਜਿਹੜੀ ਫੈਕਟਰੀ ਤੋਂ ਜ਼ਿਆਦਾ ਤੁਹਾਨੂੰ ਦਿਖਾ ਦੇ ਆ ਉਹ ਲਾਲ ਰੰਗ ਦੀ ਲੱਕੜ ਜਿਦਾਂ ਨਾਲ ਚੈਸ ਬੋਰਡ ਪਿਆਰ ਹੁੰਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਐਚਐਸ ਜਾਂਦੀਆਂ ਨੇ ਉਹ ਫੈਕਟਰੀ ਤੇ ਤੁਹਾਨੂੰ ਨਜ਼ਾਰੇ ਦਿਖਾ ਰਹੇ ਹਾਂ ਤੇ ਕਿਸ ਤਰੀਕੇ ਨਾਲ ਜਿਹੜੀ ਬਰੀਕੀ ਨਾਲ ਕਲਾਕਾਰੀ ਕੀਤੀ ਜਾ ਰਹੀ ਹੈ ਇਹ ਹੱਥੀ ਜਿਹੜੀ ਫਿਨਿਸ਼ਿੰਗ ਕਰਦੇ ਨੇ ਇਸ ਚੀਜ਼ ਦੀ ਸੋ ਤੁਹਾਨੂੰ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਉਸ ਕਲਾ ਦੀਆਂ ਜਿਹੜੀ ਕਲਾ ਦੀਆਂ ਅੰਗਰੇਜ਼ ਦੀਵਾਨੇ ਨੇ ਉਹ ਚੈਸ ਦੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾਂਦੀਆਂ ਨੇ ਕਿੰਨੀ ਬਰੀਕੀ ਨਾਲ ਵੀਰ ਜੀ ਹੋਣੀ ਇੱਥੇ ਕੰਮ ਕਰ ਰਹੇ ਨੇ ਨਿਗਾਵਲਾ ਕੰਮ ਵੀ ਹੈ ਕਲਾ ਵਾਲਾ ਕੰਮ ਵੀ ਹੈ ਕਿਉਂਕਿ ਹਰ ਕਿਸੇ ਨੂੰ ਜਿਹੜਾ ਕੰਮ ਹੈ ਪ੍ਰਮਾਤਮਾ ਨੇ ਨਹੀਂ ਬਖਸ਼ਿਆ ਕਲਾ ਹਰ ਕਿਸੇ ਨੂੰ ਨਹੀਂ ਬਖਸ਼ੀ ਇਹ ਅਨੋਖਾ ਅਜੂਬਾ ਹੀ ਹੈ ਜਿਹੜਾ ਹੱਥੀ ਬੰਦ ਹੈ ਸੋ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਗੋਧੂ ਨਗਰੀ ਦੇ ਵਿੱਚ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਸੂਬੇ ਦੇ ਵਿੱਚ ਦੇਸ਼ ਦੇ ਵਿੱਚ ਕਲਾ ਜਿਹੜੀ ਕੀਤੀ ਜਾਂਦੀ ਹੈ ਤੇ ਵੀ ਇਹਦੇ ਫਿਰ ਇਹਨੂੰ ਤਿਆਰ ਕਰਨ ਦੇ ਵਿੱਚ ਕਿੰਨਾ ਕਸਾਮਾ ਲੱਗ ਜਾਂਦਾ ਹੈ ਇੱਕ ਮੋਡਲ ਭਾਈ 2 ਦਿਨ ਤੇ ਲੈ ਕੇ ਚੱਲੋ ਇਹ ਸਾਰਾ ਦਿਨ ਇਹਨੂੰ ਲੱਗੇ ਰਵਾਂਗੇ ਫਿਰ ਦੋ ਕੁ ਦਿਨਾਂ ਚ ਹੋਊਗਾ ਯਾਰ ਹਾਂ ਕਿਉਂਕਿ ਇਹ ਮੇਰੇ ਮਿਹਨਤ ਮੰਗਦਾ ਜੀ ਤੁਹਾਨੂੰ ਪਤਾ ਸਾਰੇ ਹੱਥ ਨਾਲ ਤਿਆਰ ਕਰਨੀ ਵੀ ਨਹੀਂ ਕੋਈ ਜਾਨੀ ਦਿਲ ਕੀਤਾ ਅੱਜਕੱਲ ਤੇ ਅਸੀਂ ਸਾਧੀਆਂ ਚੀਜ਼ਾਂ ਹੱਥੀਂ ਮਤਲਬ ਕਰਨਾ ਪਸੰਦੀ ਨਹੀਂ ਕਰਦੇ ਮਸ਼ੀਨੀ ਕੰਮ ਮੰਗਦੇ ਆ ਫਿਰ ਤੁਹਾਡਾ ਨਹੀਂ ਦਿਲ ਕੀਤਾ ਜਾਂ ਮਸ਼ੀਨਾ ਤਿਆਰ ਕੀਤਾ ਜਾਵੇ ਬਾਹਰੋਂ ਕੁ ਮਸ਼ੀਨ ਲੈ ਆਈ ਜਿਹੜੀ ਆਪੇ ਕੱਟ ਵੱਢ ਕਰਕੇ ਪੀਸ ਤਿਆਰ ਕਰੀ ਜਾਂ। ਭਾਈ ਜੇ ਮਸ਼ੀਨਾ ਐ ਹੀ ਹੋਣੀਆਂ ਹੁੰਦੀਆਂ ਤੇ ਫੋਰਨਰ ਇੱਥੇ ਕਿਉਂ ਹੁੰਦੇ ਕਿਉਂਕਿ ਮਸ਼ੀਨਾ ਫੋਰਨ ਜਹਾੜੇ ਨਾਲੋਂ ਵੀ ਜ਼ਿਆਦਾ ਮਸ਼ੀਨਾ ਵਾਂ। ਬਟ ਉਹਨਾਂ ਨੂੰ ਚੈਸ ਸਾਰੀ ਉਮਰ ਸਦ ਦੀ ਪਸੰਦ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਜੋ ਚੀਜ਼ ਹੈਂਡਮੇਡ ਬਣ ਜਾਣੀ ਆ ਉੱਥੇ ਉਹ ਗੱਲਬਾਤ ਨਹੀਂ ਮਸ਼ੀਨਾਂ ਚੱਲਦੀ ਘੋੜੇ ਨਹੀਂ ਅੰਗਰੇਜ਼ਾਂ ਨੂੰ ਆਉਣ ਦਾ ਮੌਕਾ ਮਿਲਿਆਗਾ ਕਿ ਇੱਥੇ ਦਾ ਫੈਕਟਰੀ ਆਏ ਨੇ ਆਏ ਭਾਜੀ ਬੜੀ ਵਰੀ ਆਏ ਭਾਜੀ ਹਾਂ ਆਉਂਦੇ ਰਹਿੰਦੇ ਹਰ ਸਾਲ ਜੇ ਇੱਕ ਰਹੀ ਆਉਣਾ ਹੁੰਦਾ ਹਾਂ ਤੇ ਦੇਖੂ ਆ ਕੇ ਚੈਸਾ ਲੈ ਕੇ ਜਾਂਦੇ ਤੁਹਾਨੂੰ ਮਿਲ ਕੇ ਜਾਂਦੇ ਆ ਤੇਰੀ ਰਿਐਕਸ਼ਨ ਕਿਦਾਂ ਦੇ ਦਿੰਦੇ ਜਦੋਂ ਇਹ ਚੀਜ਼ਾਂ ਦੇਖਦੇ ਆ ਮੈਂ ਰਿਐਕਸ਼ਨ ਉਹਨਾਂ ਦੇ ਬੜੇ ਵਧੀਆ ਹੁੰਦੇ ਆ ਤੁਹਾਨੂੰ ਪਤਾ ਹੀ ਆ ਗੋਰਿਆਂ ਦੇ ਰਿਐਕਸ਼ਨ ਵੁੱਡਨ ਨੂੰ ਚੀਜ਼ ਕਿਦਾਂ ਇਹ ਫਿਰ ਉਹ ਦਾਦੇ ਆ ਤੇ ਫਿਰ ਆਪਾਂ ਜਿੱਦਾਂ ਉਹ ਮੰਗਦੇ ਬਣਾ ਦਿੰਦਾ ਉਹਦੀ ਬਾਜੀ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਆਪਣੇ ਪੰਜਾਬ ਦੀਆਂ ਆਪਣੇ ਦੇਸ਼ ਦੀਆਂ ਐਂਟਿਕ ਪੀਸ ਹਨਾ ਸਜਾ ਕੇ ਮਿਊਜ਼ੀਅਮ ਚ ਰੱਖ ਲੈਂਦੇ ਆ ਬਾਅਦ ਆਪਣੇ ਲੋਕ ਹੀ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਚੀਜ਼ਾਂ ਦਿਖਾਉਂਦੇ ਲੱਖਾਂ ਰੁਪਏ ਕਰੋੜਾਂ ਰੁਪਏ ਲੈ ਲੈਂਦੇ ਹਨਾ ਅੱਜ ਸਾਡੇ ਹੀਰੇ ਉਹਨਾਂ ਕੋਲ ਪਏ ਨੇ ਸਾਡੀਆਂ ਪੰਜਾਬ ਦੀਆਂ ਉਹ ਤਮਾਮ ਯਾਦਾਂ ਉਹਨਾਂ ਕੋਲ ਪਈਆਂ ਨੇ ਤੇ ਆਪਣੇ ਲੋਕ ਸਾਹਮਣੇ ਨਹੀਂ ਆ ਤੇ ਫਿਰ ਇਹ ਮਤਲਬ ਦਿਲ ਨੂੰ ਦੁਖੀ ਨਹੀਂ ਹੁੰਦਾ ਯਾਰ ਕਿ ਮਤਲਬ ਸਾਡੀਆਂ ਚੀਜ਼ਾਂ ਬਾਹਰ ਜਾਂਦੀਆਂ ਨੇ ਲੇਕਿਨ ਇੱਥੋਂ ਦੇ ਲੋਕ ਮੋਲ ਨਹੀਂ ਪਾਉਂਦੇ ਹਾਂਜੀ ਹਾਂਜੀ ਚਾਹੀਦਾ ਮੈਨੂੰ ਇਹਨਾਂ ਨੂੰ ਮਤਲਬ ਕਿ ਆਪਣੇ ਇੰਡੀਅਨ ਬੰਦਿਆਂ ਨੂੰ ਚਾਹੀਦਾ ਵਾ ਵੀ ਇੱਥੇ ਰਹਿ ਕੇ ਕੁਝ ਵੱਖਰਾ ਕਰਨਾ ਕੀ ਬਾਹਰ ਜਾ ਕੇ ਤੇ ਹਰ ਕੋਈ ਜਾਂਦਾ ਹੀ ਹੈ ਬਾਹਰ ਬੰਦਾ ਇੱਥੇ ਰਹਿ ਕੇ ਵੱਖਰਾ ਕਰੇ ਤੇ ਵਧੀਆ ਗੱਲ ਸੋ ਮੈਂ ਹੁਣ ਤੁਹਾਨੂੰ ਬੇਨਤੀ ਕਰੂੰਗਾ ਕਿ ਅੰਦਰ ਦੇ ਜਿਹੜੇ ਨੇ ਜ਼ਿਆਦਾ ਸਾਨੂੰ ਜ਼ਰੂਰਤ ਦਿਖਾਈ ਜਾਣ ਕਿਉਂਕਿ ਜਿਹੜੀ ਲਾਲ ਲੱਕੜ ਜਿਹੜੀ ਜਿੱਥੋਂ ਬੋਰਡ ਤਿਆਰ ਹੁੰਦੇ ਉਹ ਵੀ ਦੇਖਣੀ ਹੈ ਕਿਉਂਕਿ ਜਿੱਦਾਂ ਇਦਾਂ ਲੱਗ ਰਿਹਾ ਜਿਵੇਂ ਤੇ ਖਿੰਚੀਆ ਲਾਲ ਪਾウダー ਡੁੱਲਾ ਹੁੰਦਾ ਇਹ ਲੱਕੜ ਇੰਨੀ ਖਾਸ ਹੈ ਵੀ ਜਿਹੜਾ ਲਾਲ ਲਾਲ ਜਿਹੜੀ ਹੋਇਆ ਪਿਆ ਪਾウダー ਜਾ ਇਹ ਲੱਕੜ ਦੇ ਵਿੱਚੋਂ ਨਿਕਲਿਆ ਸ ਆਹ ਕੋ ਲੱਕੜੀ ਹੈ ਭਾਜੀ ਹਾਂ ਆਹ ਰੈਡ वुਡ ਨਹੀਂ ਹੈ ਸਰ ਇਹ ਫਿਰ ਮਤਲਬ ਇਤੋਂ ਜਿਹੜੇ ਗੀਟੀਆਂ ਵੀ ਤਿਆਰ ਹੁੰਦੀਆਂ ਉਹ ਨਹੀਂ ਇਕੱਲਾ ਬੋਰਡ ਤਿਆਰ ਹੁੰਦਾ ਨਹੀਂ ਇੱਧਰ ਗੀੜੀਆਂ ਬੰਦੀਆਂ ਭਾਜੀ ਇੱਥੇ ਸਾਡੇ ਮਤਲਬ ਕਿ ਅਸੀਂ ਪੀਸ ਹੀ ਬਣਾਈਦੇ ਆ ਹਾਂ ਸੋ ਇੱਥੇ ਕਟਿੰਗ ਹੁੰਦੀ ਆ ਉਹਨਾਂ ਪੀਸਾਂ ਦੀ ਹੈ ਮਸ਼ੀਨ ਹੈ ਹਾਂਜੀ ਹਾਂਜੀ ਸੋ ਇਹ ਜਿਹੜੇ ਲੱਕੜ ਕੋਹ ਮੋ ਦਿਖਾ ਰਹੀਆਂ ਇਹਨਾਂ ਲੱਕੜਾਂ ਤੋਂ ਜੇ ਵੇ ਕੰਗੇ ਤਿਆਰ ਹੁੰਦੇ ਨੇ ਇਹਨਾਂ ਲੱਕੜਾਂ ਤੋਂ ਚੈਸਤ ਤਿਆਰ ਹੁੰਦੀ ਹੈ ਸੋ ਇਹ ਉਹ ਲੱਕੜ ਜਿੰਨੂ ਸਿਓਂਗ ਵੀ ਛੇਤੀ ਨਹੀਂ ਲੱਗਦੀ ਤੇ ਇਹ ਖਾਸ ਕਰਕੇ ਜਦੋਂ ਫਿਨਿਸ਼ਿੰਗ ਕਰਕੇ ਦਿੰਦੇ ਨੇ ਤੇ ਇਹ ਲੱਕੜ ਦੀ ਜਿਹੜੀ ਮਨਿਆਦ ਹੈ ਉਹ ਕਈ ਸਾਲਾਂ ਤੱਕ ਵੱਧ ਜਾਂਦੀ ਹੈ ਸੋ ਇਹ ਉਹ ਤਸਵੀਰਾਂ ਫੈਕਟਰੀ ਦੀਆਂ ਤੇ ਵੀਦੇ-ਫੇਦੇ ਜਿਹੜੀਆਂ ਇਹਨੂੰ ਪਾਲਿਸ਼ ਵੀ ਕੀਤਾ ਜਾਂਦਾ ਹਨਾ ਇਹ ਜਿਹੜੀ ਲੱਕੜ ਹੈ ਤੇ ਇਹ ਫਿਰੋ ਮਤਲਬ ਇਹ ਵੀ ਪੁਰਾਣੇ ਮੇਲੇ ਤੋਂ ਆ ਰਹੀ ਜਿੱਦਾਂ ਦੇਖੋ ਮੁੰਡਾ ਪਾਲਿਸ਼ ਕਰਨ데요 ਇਦਾਂ ਹੀ ਪਾਲਿਸ਼ ਚੈਸ ਵੀ ਇਦਾਂ ਹੀ ਪਾਲਿਸ਼ ਹੁੰਦੀ ਹੈ ਨੇਚਰਲੀ ਵੁੱਡ ਪਾਲਿਸ਼ ਹੁੰਦੀ ਹੈ ਬਸ ਕੋਈ ਕੋਈ ਕੁਛ ਨਹੀਂ ਲਾਈਦਾ ਉੱਤੇ ਨੇਚਰਲੀ ਚੀਜ਼ ਹੈ ਜੋ ਵੀ ਹੈ ਸੋ ਇਹ ਜਿਹੜਾ ਬਰੀਕੀ ਵਾਲਾ ਕੰਮ ਹੈ ਬੜੀ ਕਲਾ ਵਾਲਾ ਕੰਮ ਹੈ ਕਿਸ ਤਰੀਕੇ ਨਾਲ ਇਸ ਨੌਜਵਾਨ ਦੇ ਜਿਹੜੇ ਹੱਥ ਚੱਲ ਰਹੇ ਨੇ ਕਿੰਨੀ ਤੇਜ਼ੀ ਦੇ ਨਾਲ ਇਹ ਜਿਹੜਾ ਇੱਥੇ ਕੰਮ ਚੱਲ ਰਿਹਾ ਕਿਉਂਕਿ ਅੰਗਰੇਜ਼ ਦਵਾਨੇ ਨਾਲ ਚੀਜ਼ਾਂ ਦੇ ਉੱਪਰ ਅੱਜ ਕੱਲ ਅਸੀਂ ਦੇਖਦੇ ਆ ਜਿਹੜੇ ਲੋਕ ਨੇ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਆਪਣੀਆਂ ਕਲਾਵਾਂ ਨੇ ਉਹ ਸਾਹਮਣੇ ਨਹੀਂ ਰੱਖਦੇ ਲੇਕਿਨ ਇਹਨਾਂ ਨੇ ਬਿਲਕੁਲ ਸਾਹਮਣੇ ਰੱਖਿਆ ਆ ਤੋ ਹੀ ਦੇਖ ਸਕਦੇ ਆ ਵੀ ਚੈਸੀ ਹੈ ਜੀ ਇਹ ਜਿਹਨੂੰ ਕਹਿ ਲੈਣੇ ਆਪਾਂ ਤੁਸੀਂ ਲਾ ਲਓਗੀ ਕੋਈ ਰੈਕਟੈਂਗੂਲਰ ਸ਼ੇਪ ਦੀ ਚੈਸ ਹੈ ਕੋਈ ਕੋਸ਼ ਹੈ ਮਤਲਬ ਕਿ ਚੈਸ ਦੇ ਪੀਸ ਸੀ ਹੈ ਮਤਲਬ ਕਿ ਆਰਕੀਟੈਕਚਰ ਦਾ ਡਿਜ਼ਾਈਨ ਹੈ ਇਹ ਜਿਵੇਂ ਇਹ ਪਿਆਦੇ ਬਣਦੇ ਪਏ ਆ ਚੈਸ ਦੇ ਵੇਖ ਸਕਦੇ ਹੋ ਤੁਸੀਂ ਕਯੂਬ ਟਾਈਪ ਦੇ ਪਿਆਦੇ ਆ ਤੇ ਵੀ ਜਦੋਂ ਆਪਾਂ ਦੇਖਦੇ ਹਾਂ ਨਾ ਚੈਸ ਨੂੰ ਆ ਮਤਲਬ ਉਹ ਜਿਆ ਹੋਰ ਘਰ ਦੇ ਬੂਏ ਬਾਦੀਆਂ ਨੂੰ ਪਾਲਿਸ਼ ਕਰਵਾਉਂਦੇ ਆ ਤਾਂ ਉੱਤੇ ਟੱਚ ਉਡ ਆਉਂਦੀ ਆ ਜਾਂ ਪਾਲਿਸ਼ ਹੁੰਦੀ ਆ ਤੇ ਇਹ ਤੁਸੀਂ ਮਤਲਬ ਰਗੜ ਰਗੜ ਕੇ ਇੰਨੀ ਸ਼ਾਈਨ ਕੱਢੀ ਜਾਂਦੇ ਹੋ ਤੇ ਕੋਈ ਕੈਮੀਕਲ ਨਹੀਂ ਕੋਈ ਯੂਜ਼ ਹੁੰਦਾ ਇਦਾਂ ਦਾ ਨਹੀਂ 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 ਭਾਜੀ ਕੋਈ ਕੈਮੀਕਲ ਨਹੀਂ ਇਹਨੂੰ ਬਾਹਰ ਰੇਗਮਾਂ ਲਾਈ ਜਾਈਦਾ ਬਰੀਕ ਤੋਂ ਬਰੀਕ ਤੇ ਉਹ ਫਿਰ ਫਿਨਿਸ਼ਿੰਗ ਆਈ ਜਾਂਦੀ ਬੁੱਡ ਨਹੀਂ ਬੁੱਡ ਨਹੀਂ ਇਦਾਂ ਨਹੀਂ ਹੁੰਦੀ ਫਿਨਿਸ਼ਿੰਗ ਆਈ ਜਾਂਦੀ ਹਾਂਜੀ ਅੰਗਰੇਜ਼ ਤੇ ਰਹਿ ਚਮਕਦੀਆਂ ਚੀਜ਼ਾਂ ਦੇ ਦਵਾਨੇ ਬਜੇਗਾ ਨਾ ਸਾਡਾ ਵੀ ਹੀਰਾ ਲੈ ਕੇ ਚਮਕਦਾ ਤੇ ਫਿਰ ਇਹਦੀ ਵੀ ਚਮਕ ਵੀ ਦੇਖ ਰਹੇ ਹੋ ਨੇ ਕਿ ਇਹਨੂੰ ਚਮਕਾ ਕੇ ਦਿਓ ਪੂਰਾ ਹਾਂਜੀ ਹਾਂਜੀ ਬਿਲਕੁਲ ਜਰੂਰ ਉਹਨੂੰ ਫਿਰ ਕਹਿੰਦੇ ਆ ਵੀ ਨੇਚਰਲੀ ਚੀਜ਼ ਵੀ ਤੁਸੀਂ ਰੱਖੋ ਵੀ ਚਮਕਾ ਕੇ ਦਿਓ ਵੀ ਫਿਨਿਸ਼ ਮਤਲਬ ਪਾਲਿਸ਼ ਵਧੀਆ ਹੋਣੀ ਚਾਹੀਦੀ ਆ ਫੇਰ ਹੀ ਲਾਈਕ ਕਰਦੇ ਹਾਂਜੀ ਸੋ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਆ ਲੱਕੜ ਐ ਜਿਹੜੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਰੱਖੀ ਗਈ ਐ ਉਹ ਤੁਸੀਂ ਆ ਵੀ ਦੇਖੋ ਜਿਹੜੀ ਲੱਕੜ ਦਾ ਜਿਹੜਾ ਬੂਦਾ ਉਹ ਇਦਾਂ ਲੱਗਦਾ ਜਿਵੇਂ ਲਾਲ ਪਾਊਡਰ ਆ ਜਾਂ ਕੋਈ ਹਰੀਮਚੀ ਹੁੰਦੀ ਐ ਉਸ ਤਰੀਕੇ ਨਾਲ ਇਹ ਲੱਕੜ ਚੋਂ ਨਿਕਲਦੇ ਖਾਸ ਲੱਕੜ ਐ ਇਹ ਲੱਕੜ ਵੇਰ ਵਿਦੇ ਆਂਦੀ ਕਿੱਥੋਂ ਆ ਕਿਉਂਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਮਿਲ ਜਾਂਦੀ ਵਿਦਾਮ ਹਾਂਜੀ ਹਾਂਜੀ ਭਾਜੀ ਆਪਣਾ ਨਾਗਪੁਰ ਸਾਈਡ ਤੋਂ ਆਉਂਦੀ ਹੈ ਫਿਰ ਮਿਲ ਜਾਂਦੀ ਰਮਾਨ ਨਾਲ ਕੋਈ ਗੱਲ ਨਹੀਂ ਆਉਂਦੀ ਲੱਕੜ ਉਹਨਾਂ ਜਦੋਂ ਕੰਮ ਹੀ ਇੱਥੇ ਅੰਮ੍ਰਿਤਸਰ ਚਾ ਫਿਰ ਲੱਕੜ ਤੇ ਆਉਣੀ ਆਉਗੀ ਤੇ ਫਿਰ ਜਿਹੜੇ دیਵਾਨੇ ਆ ਇਹਨਾਂ ਚੀਜ਼ਾਂ ਦੇ ਆ ਜਿਹੜੇ ਚਾਹਦੇ ਆ ਕਿ ਆਪਣੇ ਘਰਾਂ ਨਾਲ ਮਤਲਬ ਇੱਥੇ ਲਿਆ ਕੇ ਇਹਨੂੰ ਰੌਣਕ ਦਾ ਕਿਸਾਬ ਨਾਲ ਆ ਜਾਵੇ ਤੇ ਫਿਰ ਤੁਹਾਨੂੰ ਕਿਉਂ ਆ ਕਿੱਦਾਂ ਸਕਦੇ ਸੰਪਰਕ ਕਿੱਦਾਂ ਕਰ ਸਕਦੇ ਸੰਪਰਕ ਭਾਜੀ ਆ ਮੈਂ ਆਪਣਾ ਮਤਲਬ ਕਿ ਆਪਣਾ ਸੋਸ਼ਲ ਮੀਡੀਆ ਤੇ ਪਾਈਦਾ ਆਪਣੀ ਹਰ ਕੋਈ ਪੋਸਟ ਵਗੈਰਾ ਨੰਬਰ ਦਈਦਾ ਥੱਲੇ ਕਾਰਡ ਪਾਈਦਾ ਐਡਰੈਸ ਪਾਈਦਾ ਤੇ ਉਹ ਫਿਰ ਉਸ ਜਰੀਏ ਨਾਲ ਲੋਕੀ ਇੱਥੇ ਪਹੁੰਚ ਜਾਂਦੇ ਆ ਲੋਕੇਸ਼ਨ ਦੱਸ ਦਿਓ ਜਰਾ ਆਪਣੀ ਲੋਕੇਸ਼ਨ ਭਾਈ ਮੇਰੀ ਅਮਰਸਰ ਫੋਕਲ ਪੁਆਇੰਟ ਦੇ ਅੰਦਰ ਨਟਰਾਇ ਫੈਕਟਰੀ ਦੇ ਕੋਲ 147 ਨੰਬਰ ਤੇ ਮਾਸਟਰ ਚੈਸ ਕਰੇਟਰ ਦੇ ਨਾਮ ਦੀ ਫੈਕਟਰੀ ਹੈ ਜੀ ਹਾਂਜੀ ਸੋ ਜਿਹੜੇ دیਵਾਨੇ ਨੇ ਇਹਨਾਂ ਚੀਜ਼ਾਂ ਦੇ ਨਾ ਮਾਡਲਾਂ ਦੇ ਉਹਨਾਂ ਲਈ ਇੱਕ ਖਾਸ ਜਗ੍ਹਾ ਜਿਹੜੀ ਅਮਰਸਰ ਦੇ ਵਿੱਚ ਹਜੇ ਵੀ ਮੌਜੂਦ ਹੈ ਸੋ ਜਿਹੜੇ ਵੀਰ ਭਰਾ ਜਾਂ ਜਿਹੜੇ ਉਹ دیਵਾਨੇ ਇਸ ਗੇਮ ਦੇ ਜਾਂ ਉਸ ਕਲਾ ਦੇ ਲੱਕੜ ਦੇ ਵੁੱਡਨ ਕਲਾ ਦੇ ਜਿਹੜੇ دیਵਾਨੇ ਨੇ ਉਹਨਾਂ ਲਈ ਇਹ ਖਾਸ ਜਗ੍ਹਾ ਹਜੇ ਵੀ ਅਮਰਸਰ ਦੇ ਵਿੱਚ ਮੌਜੂਦ ਹੈ ਸੋ ਜਿੰਨਾਂ ਨੇ ਹੋਣਾ ਹੈ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਨੇ ਦੇਖ ਸਕਦੇ ਨੇ ਸੋ ਇਹ ਜਿਹੜੇ ਬੋਰਡ ਨੇ ਤੁਹਾਡੇ ਹਿਸਾਬ ਨਾਲ ਬਣਾ ਦਿੱਤੇ ਜਾਣਗੇ ਵੀ ਦੇ ਜਿਸ ਤਰੀਕੇ ਦੀ ਨਸਲ ਦਾ ਕੋੜਾ ਚਾਹੀਦਾ ਜਾਂ ਹੋਰ ਕੋਈ ਜਾਣਕਾਰੀ ਚਾਹੀਦਾ ਹੋਵੇ ਤਾਂ ਤੁਸੀਂ ਤਿਆਰ ਕਰ ਦੂਗੇ ਹਾਂਜੀ ਹਾਂਜੀ ਸਭ ਕੁਝ ਤਿਆਰ ਕਰਦੀ ਆ ਭਾਈ ਕਿਉਂਕਿ ਆਪਣਾ ਜਿੱਦਾਂ ਕੋਈ ਮੰਗੇ ਫਿਰ ਓਦਾਂ ਦੀ ਚੀਜ਼ ਮਤਲਬ ਕੋਈ ਚੈਲੰਜ ਵੀ ਕਰੇ ਆ ਜੀ ਬਣਾਉਣੀ ਆ ਬਣਾ ਦਿੱਤੀ ਕੋਈ ਗੱਲ ਨਹੀਂ ਇਹੋ ਜੀ ਹਾਂ ਜਿੱਦਾਂ ਦਾ ਕੋਈ ਚੀਜ਼ ਮੰਗੇ ਬਣਾ ਜੀ ਦੀ ਸੋ ਉਹਨਾਂ ਨੇ ਕਿਹਾ ਜਿਸ ਤਰੀਕੇ ਦੀ ਡਿਮਾਂਡ ਹੋਵੇਗੀ ਉਸ ਤਰੀਕੇ ਦੀ ਚੀਜ਼ ਤਿਆਰ ਕਰ ਦੇਵਾਂਗੇ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ ਉਸ ਫੈਕਟਰੀ ਦੀਆਂ ਉਹ ਕਲਾ ਜਿਹੜੀ ਤੁਹਾਨੂੰ ਦਿਖਾਈ ਹੈ ਸੋ ਹੁਣ ਜਿਹੜੀ ਤੁਹਾਨੂੰ ਇੱਕ ਵਾਰ ਫੇਰ ਅੰਦਰ ਦੇ ਰੁੱਖ ਕਰਵਾ ਦਿੰਦੇ ਆ ਸੋ ਖਾਸ ਤਸਵੀਰਾਂ ਉਸ ਫੈਕਟਰੀ ਦੀਆਂ ਜਿੱਥੇ ਸਾਰੇ ਮਾਡਲ ਤਿਆਰ ਕੀਤੇ ਜਾਂਦੇ ਆ ਸੋ ਜਿਨ੍ਹਾਂ ਨੇ ਲੈਣਾ ਇੱਥੇ ਆ ਕੇ ਮਿਲ ਸਕਦਾ ਤੁਹਾਨੂੰ ਐਡਰੈਸ ਦੱਸ ਦਿੱਤਾ ਸੋ ਜਾਂਦੇ ਜਾਂਦੇ ਇਹਨਾਂ ਨਾਲ ਵੀ ਇੱਕ ਵਾਰੀ ਇਹਨਾਂ ਦਾ ਸੁਨੇਹਾ ਜਿਹੜਾ ਯੁਵਾਵਾਂ ਨੂੰ ਕੀ ਦੇਣਾ ਚਾਹੂਗੇ ਜਿਹੜੇ ਇਸ ਗੇਮ ਨੂੰ ਅਜੇ ਭੁੱਲ ਚੁੱਕੇ ਨੇ ਜਾਂ ਖੇਡਣਾ ਚਾਹੁੰਦੇ ਨੇ ਲੇਕਿਨ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਮਿਲਦੀ ਹੈ ਇਹ ਨਹੀਂ ਖਾਸ ਚੀਜ਼ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੂਗੇ ਭਾਜੀ ਖੇਡਣਾ ਚਾਹੁੰਦੇ ਨੇ ਸਾਨੂੰ ਮਿਲਣ ਸਾਨੂੰ ਫੋਨ ਕਰਨਾ ਸਾਡਾ ਨੰਬਰ ਆਪਾਂ ਮੈਂਸ਼ਨ ਕਰ ਦਿੰਨੇ ਆ ਤੁਹਾਨੂੰ 8599637121 ਸਾਡੇ ਨੰਬਰ ਤੇ ਫੋਨ ਕਰਕੇ ਸਾਡੇ ਕੋਲ ਜਦੋਂ ਮਰਜ਼ੀ ਚੈਸ ਜਿੱਥੇ ਚਾਹੋਗੇ ਉੱਥੇ ਆਪਾਂ ਭੇਜ ਦਾਂਗੇ ਜਿੱਥੇ ਲੋੜ ਪੈਗੀ ਭੇਜ ਦਾਂਗੇ ਕੋਰੀਅਰ ਹੋ ਜਾਏਗੀ ਭਾਜੀ ਜਿਹੋ ਜੀ ਤੁਸੀਂ ਚਾਹੋਗੇ ਉਹ ਮਿਲ ਜੇਗੀ ਸੋ ਇਹ ਜੱਬਲ ਸਾਹਿਬ ਨੇ ਜਿੰਨਾਂ ਨੇ ਆਪਣੀ ਕਲਾ ਨੂੰ ਗਾਹ ਦੀ ਗਾਹ ਆਪਣੇ ਬੱਚਿਆਂ ਨੂੰ ਵੀ ਸੌਂਪ ਦਿੱਤਾ ਸੋ ਇਸ ਕਲਾ ਦਾ ਮੁੱਲ ਪਾਉਣਾ ਸਾਡਾ ਫਰਜ਼ ਬਣਦਾ ਪੰਜਾਬੀ ਕਿਉਂਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਕਲਾ ਨੂੰ ਦੇਖਣਦੇ ਹਜ਼ਾਰਾਂ ਲੱਖਾਂ ਰੁਪਏ ਦੇ ਆਉਂਦੇ ਹਨ ਲੇਕਿਨ ਜਦੋਂ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਬਣ ਰਹੀ ਹੈ ਤੇ ਤੁਹਾਨੂੰ ਵੀ ਚਾਹੀਦਾ ਹੈ ਇਸ ਚੀਜ਼ ਨੂੰ ਆ ਕੇ ਦੇਖਿਆ ਜਾਵੇ ਇਸ ਚੀਜ਼ ਦਾ ਮੁੱਲ ਪਾ ਕੇ ਆਪਣੇ ਘਰਾਂ ਦੀ ਜਿਹੜੀ ਸ਼ਾਨ ਦਾ ਹਿੱਸਾ ਬਣਾਇਆ ਜਾਵੇ ਸੋ ਇਹੋ ਜਿਹੀਆਂ ਕਹਾਣੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਾਵਾਂਗੇ ਸੋ ਤੁਸੀਂ ਦੇਖਦੇ ਸਿਟੀ ਹੈਡਲਾਈਨਸ ਮੈਂ ਦਾਨਿਸ਼ ਕੈਮਰਮਨ ਗੁਰਜੋਤ ਦੇ ਨਾਲ ਧੰਨਵਾਦ ਜੀ